ਹੋ ਗਈਆਂ ਵਧਾਈਆਂ ਵੀ ਜਿਹੜਾ ਗੁਰਦਿਆਲਪੁਰੀਆਂ ਦਾ SMS ਆ ਮਸ਼ੀਨ ਤਾਂ ਜੇ ਕਿੰਨੀ ਦਿਨ ਨੂੰ ਆਉਣੀ ਮਸ਼ੀਨ, ਹਫ਼ਤੇ ਨੂੰ ਕਿੰਨੇ ਨੂੰ? SMS ਦੀ ਬੁਕਿੰਗ ਭਾਈ ਇਹਦੀ ਹੋ ਗਈ ਅੱਜ। ਪ੍ਰਵੀਨ ਬਾਈ, SMS ਬਾਈ ਦੇ ਤੇ ਇਹੋ ਜਿਹਾ ਲੱਗਣਾ ਚਾਹੀਦਾ, ਸਾਡਾ ਪਿੰਡ ਦਾ ਕੰਮ ਆ।
ਜੀ।
ਤੇ SMS ਨੂੰ ਰੰਗ ਤਾਂ ਹਨਾ ਸਾਰਾ ਹੀ A to Z ਵੱਜ ਕੇ ਹੋ ਗਿਆ ਕਲੀਅਰ। ਇਹਦਾ ਹੁਣ ਵਾਰੀ ਹੈ ਇਹਦੀ ਚੈੱਕ ਦੀ, ਵੀ ਆਪਾਂ ਹਨਾ ਚੈੱਕ ਆ ਜਿਹੜਾ ਚੈੱਕ ਕਰਕੇ ਦਿਖਾਵਾਂਗੇ ਤੁਹਾਨੂੰ ਹਨਾ। ਆਹ ਰੱਖਦਾ ਬਾਈ ਪਾਣੀ ਦਾ ਗਲਾਸ, ਹਜੇ ਪਾਣੀ ਖੜ ਜਾਣਾ ਉਹਨੇ ਆਪੇ, ਹਜੇ ਪਾਣੀ ਹਿਲਦਾ ਰਹਾ ਨਾ, ਰੱਖਿਆ ਗਲਾਸ ਉਹਦੇ ਨਾਲ ਹੀ ਹਿਲਦਾ ਤਾ। ਆਹ ਦੇਖ ਲਓ ਜੀ ਕਿੰਨੀ ਵਾਈਬ੍ਰੇਸ਼ਨ ਆ ਪਾਣੀ ਦੀ ਹਨਾ, ਬਿਲਕੁਲ ਸੌਂ ਗਿਆ, ਬਿਲਕੁਲ ਇਹ ਪਾਣੀ ਸੌਂ ਗਿਆ। ਮੈਂ ਕਹਿੰਦਾ ਵੀ ਪਾਣੀ SMS ਚੱਲਦਾ 2000 ਚੱਕਰਾਂ ਤੇ, ਮੈਂ ਕਹਿੰਦਾ ਵੀ ਇਹ ਸਵਾਦ ਲਿਆਤਾ ਕੰਮ ਦਾ, ਨਜ਼ਾਰਾ ਆ ਗਿਆ ਬਾਈ ਦੇਖ ਕੇ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਤੁਹਾਨੂੰ ਪਤਾ ਹੀ ਆ ਨਾ ਵੀ ਮਸ਼ੀਨ ਦੀ ਰਿਪੇਅਰ ਚੱਲਦੀ ਹੈ ਸਾਡੇ ਵਾਲੇ ਪਾਸੇ ਤੋਂ। ਉਧਰ ਆਪਣੇ ਕੋਲੇ ਹੈ ਨਾ ਵੀ SMS ਵਾਲੀ ਟੀਮ ਹੈ ਜਿਹੜੀ ਉਹ ਪਹੁੰਚੀ ਹੋਈ ਆ। ਬਾਕੀ SMS ਆਪਣਾ ਲੱਗ ਕੇ ਬਿਲਕੁਲ ਰੈਡੀ ਹੋ ਗਿਆ। ਰੈਡੀ ਹੋਣ ਤੋਂ ਬਾਅਦ ਹੁਣ ਜਿਹੜਾ ਹਨਾ ਸਟਾਰਟਿੰਗ ਆ, ਮੰਨ ਲਓ ਉਹਦਾ ਟ੍ਰੇਲ ਕਹਿ ਦਈਏ ਵੀ ਚੈੱਕ ਹਨਾ, ਟੈਸਟ ਕਰਨਾ ਜਿਹੜਾ, ਬਸ ਉਹ ਬਾਕੀ ਆ, ਬਸ ਲੱਗੇ ਆ ਉਹ ਵੀ ਕਰਨਾ। ਮਤਲਬ ਬਾਬਾ ਜੀ ਦਾ ਨਾਮ ਲੈ ਕੇ ਹਨਾ ਵੀ ਆਪਣਾ ਗੇਅਰ ਗੂਰ ਦਾ ਕੰਮ ਤਾਂ ਸਾਰਾ ਉਹ ਵੀ ਓਕੇ ਹੋ ਗਿਆ। ਹੁਣ ਆਪਾਂ ਵੀ ਹਨਾ ਨਾਲ ਦੀ ਨਾਲ ਇਹਦਾ ਅੱਜ ਕੰਮ ਮੈਨੂੰ ਲੱਗਦਾ ਵੀ ਥ੍ਰੈਸ਼ਰ ਥਰੂਸ਼ਰ ਅੱਜ ਪਾ ਦਾਂਗੇ, ਬੈੱਡ ਪਾ ਦਾਂਗੇ। ਤੇ ਬਾਅਦ ਨਾ ਬੈੱਡ ਦਾ ਕੋਈ ਕੰਮ ਨਹੀਂ, ਬੈੱਡ ਇੱਕ ਸਿਰਫ ਧੋਣਾ ਤਾ। ਉਹ ਤੋਂ ਬਾਅਦ ਦੀਆਂ ਜਿਹੜੇ ਬਲੋਅਰ ਤਾ ਉਹ ਵੀ ਆਪਣਾ ਹਨਾ ਆਪਾਂ ਕਰਕੇ ਕੱਲ੍ਹ ਐਨ ਓਕੇ ਦੀ ਰਿਪੋਰਟ ਕਰਤਾ। ਨਾਲੇ ਤਾਂ ਉਹਦੇ ਬੈਰਿੰਗ ਬੂਰਿੰਗ ਪੱਟ ਕੇ ਹਨਾ ਸਾਫ਼ ਕਰੇ, ਵਿੱਚੋਂ ਗੰਦ ਮੰਦ ਬਹੁਤ ਨਿਕਲਿਆ ਬਾਈ ਧੋਣੇ ਤੋਂ ਬਾਅਦ ਵੀ। ਤੁਸੀਂ ਪੁੱਛੋ ਨਾ ਵੀ ਵਿੱਚੋਂ ਬਲੋਅਰ ਦੇ ਇੰਨਾ ਮਾਲ ਪੱਟਿਆ, ਨਾਲੇ ਸਾਫ਼ ਕਰਿਆ, ਪਹਿਲਾਂ ਧੋਤੀ, ਫੇਰ ਦੁਬਾਰੇ ਫੇਰ ਧੋਤੀ। ਬਾਈ ਕਾਹਨੂੰ ਮੱਕੀ ਦਾ ਗੰਦ ਆ ਨਾ, ਮੈਂ ਕਹਿੰਦਾ ਵੀ ਕੋਨੇ ਕੋਨੇ ਦੇ ਵਿੱਚ ਨਾ ਗੰਦਗੀ ਵੜ ਜਾਂਦੀ ਹੈ ਮੱਕੀ। ਬਾਕੀ ਤੁਸੀਂ ਦੇਖ ਸਕਦੇ ਆ ਮਸ਼ੀਨ ਆਪਣੀ ਫਿਟਿੰਗ ਹੋ ਗਈ ਸਾਰੀ। ਬਾਕੀ SMS ਕਰਕੇ ਨਾ ਥੋੜ੍ਹਾ ਜਿਹਾ ਚਲੋ ਉਧਰ ਸਾਨੂੰ ਉਹਨਾਂ ਨਾਲ ਹੁੰਦਾ ਤਾਂ ਵੀ ਇਹਨਾਂ ਦਾ ਟਾਈਮ ਘੱਟ ਲੱਗੇ, ਸਾਡਾ ਤਾਂ ਚਲੋ ਇੱਕ ਦਿਨ ਵੱਧ ਵੀ ਲੱਗ ਜੂ, ਕੋਈ ਫਰਕ ਨਹੀਂ ਪੈਂਦਾ। ਬਾਕੀ ਮੌਸਮ ਨਹੀਂ ਦਿੰਦਾ ਸਾਥ, ਮੀਂਹ ਅੱਜ ਫੇਰ ਬਹੁਤ ਜ਼ਿਆਦਾ ਹੈ ਨਾ ਸਵੇਰ ਦਾ ਪੈਂਦਾ, ਦਿਖਾਉਣਾ ਬਾਕੀ ਤੁਹਾਨੂੰ ਮੀਂਹ ਵੀ ਨਾਲੇ ਦਿਖਾਉਂਦਾ ਤੁਹਾਨੂੰ। SMS ਲੱਗੇ ਆ ਜੀ ਹੁਣ ਰੱਬ ਦਾ ਨਾਮ ਲੈ ਕੇ ਕਰਨ ਚਾਲੂ, ਔਰ ਪਾਣੀ ਦੇ ਗਲਾਸ ਭਰ ਕੇ ਵੀ ਰੱਖਾਂਗੇ। ਸਾਰਾ ਪੂਰਾ ਟਰੀਟਮੈਂਟ ਆ ਜਿਹੜਾ ਐਨ ਪੂਰਾ ਕਰਕੇ ਦਿਖਾਵਾਂਗੇ ਵੀਡੀਓ ਦੇ ਵਿੱਚ। ਚਲੋ ਕਰਦੇ ਹਾਂ ਜੀ ਫਿਰ ਸਟਾਰਟ ਵੀਡੀਓ। ਬੰਦੇ ਨੇ ਮੈਂ ਤਸੱਲੀ ਦਾ ਕੰਮ ਕਰਾਤਾ ਵੀ ਮੈਂ ਕਹਿੰਦਾ ਵੀ ਰੰਗ ਰੁੰਗ ਵੀ ਐਨ ਜਿਹੜਾ ਆਪਾਂ ਕੰਪਨੀ ਦੇ ਵਿੱਚੋਂ ਲਿਆਂਦਾ ਤਾਂ ਬਾਈ ਅੰਗਰੇਜ਼ ਹੈੱਡ ਫੋਰਮੈਨ ਇਹਨਾਂ ਦਾ ਵੀ ਚੁੰਬੜਿਆ ਪਿਆ, ਇਹਨੇ ਲਾ ਲਾ ਟੇਪਾਂ, ਮੈਂ ਕਹਿੰਦਾ ਵੀ ਰੰਗ ਨਾ ਕਿਤੇ ਪੱਟ ਦੇ ਮਸ਼ੀਨ ਦਾ। ਵੀ ਪੇਂਟ ਦੀ ਕੁਆਲਿਟੀ ਹੈ ਨਾ ਬਈ, ਆਪਾਂ ਕੰਪਨੀ ਦੇ ਵਿੱਚੋਂ ਲਿਆ ਕੇ ਯਾਰ ਹਨਾ ਪੇਂਟ ਮਿਲਾਉਂਦੇ ਆ ਨਾਲ, ਉਹਨਾਂ ਦਾ ਪੇਂਟ ਕੋਈ ਆਪਾਂ ਨੂੰ ਮਿਲਾਉਣਾ ਨਹੀਂ ਪੈਂਦਾ ਨਾਲ, ਬਿਲਕੁਲ ਐਨ ਸੈੱਟ ਆ ਗਈ ਕਹਾਣੀ ਵੀ ਐਨ ਪੂਰਾ ਓਕੇ ਦੀ ਰਿਪੋਰਟ ਹੋ ਗਿਆ। ਪੰਮੇ ਹੁਣ ਚਲਾ ਕੇ ਵੀ ਦਿਖਾ ਦੇ।
ਚਲਾਵਾਂਗੇ ਜੀ, ਰੰਗ ਸੁੱਕ ਜਾਣ ਦੋ।
ਰੰਗ ਸੁੱਕੇ ਤੇ ਚਲਾਏਗਾ?
ਹਾਂ ਜੀ, ਜਾਂ ਤਾਂ ਫੇਰ ਖਰਾਬ ਹੋ ਜੂਗਾ।
ਲਿਆਵਾਂ ਬਈ ਹੈਂ?
ਖਰਾਬ ਹੋ ਜੂਗਾ ਫੇਰ।
ਲਿਆਵਾਂ ਬਾਜਰੇ ਦੀ ਭਰੀ ਵੱਢ ਕੇ ਫੇਰ?
ਲਿਆਓ, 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 ਲਿਆਓ।
ਹੈਂ? ਬਾਕੀ ਇਹ ਸੈਂਸਰ ਲਾ ਕੇ ਦਿੰਦੇ ਹਰੇਕ ਨੂੰ, ਹੈ ਨਾ?
ਸੈਂਸਰ ਲਾਤਾ ਜੀ, ਜਦੋਂ ਬੈਲਟਾਂ ਉਤਰਨਗੇ ਰੂਟਰ ਵੱਜੂਗਾ ਜੀ, ਹੁਣ ਰੂਟਰ ਵਾਲਾ ਲਾਉਣ ਲੱਗ ਗਏ ਜੀ। ਪਹਿਲਾਂ ਕੱਲਾ ਮੀਟਰ ਵਾਲਾ ਤੀ।
ਅੱਛਾ, ਵੀ ਮੰਨ ਲਾ ਜੇ ਉਹ ਢਿੱਲ ਮੈਂ 100 ਪਿੱਛੇ ਤਾਂ ਪਤਾ ਲੱਗੂ ਉੱਤੇ।
ਹਾਂ, ਹੁਣ ਰੂਟਰ ਨਾਲ ਲੱਗ
ਵੀ ਉਹ ਕੰਮ ਨਹੀਂ ਹੋਊਗਾ ਵੀ ਸਟਾਫ ਅੱਕ ਟੁੱਟ ਗਏ।
ਨਾ ਨਾ, ਹੁਣ ਤਾਂ ਰੂਟਰ ਦੀ ਆਵਾਜ਼ ਆਊ ਜਿਵੇਂ ਆਪਾਂ ਬੈਕ ਗੇਅਰ ਪਾਉਂਦੇ ਜੀ, ਉਹ ਰੂਟਰ ਨਾਲ।
ਅੱਛਾ, ਠੀਕ ਆ, ਵੀ ਓਕੇ ਦੀ ਰਿਪੋਰਟ ਆ। ਠੀਕ ਆ।
ਪਹਿਲੀ ਵਾਰ ਲਾ ਰਹੇ ਤੁਹਾਡੀ ਮਸ਼ੀਨ ਤੇ ਰੂਟਰ।
ਅੱਛਾ, ਮੇਰੀ ਮਸ਼ੀਨ ਤੇ ਕੀ ਕੀ ਨਵਾਂ ਲਾ ਰਿਹਾ ਵੀ ਆਪਣੇ ਜਿਹੜੇ ਤਾਂ ਹੁਣ ਤੱਕ ਕਿਆ ਕਿਆ ਲਾ ਰਿਹਾ ਬਾਈ, ਵੀ ਦਿਖਾ ਹੁਣ।
ਹਾਂ, ਤੁਹਾਡੀ ਮਸ਼ੀਨ ਤੇ ਤਾਂ ਬਹੁਤ ਨਵੇਂ ਕੰਮ ਹੋ ਗਏ ਜੀ। ਇੱਕ ਤਾਂ ਮੁੱਠਿਆਂ ਦੇ ਰਬੜਾਂ ਚੜ ਗਈਆਂ। ਆਹ ਦਿਖਾ ਦਿਆਂ ਤੁਹਾਨੂੰ ਰਬੜ ਉਹ।
ਅੱਛਾ ਅੱਛਾ, ਵੀ ਮਤਲਬ ਇਹਦੇ ਰਬੜਾਂ ਚੜਾਤੀਆਂ, ਇਹ ਪਹਿਲਾਂ ਨਹੀਂ ਚੜਾਉਂਦੇ ਇਹ
ਪਹਿਲਾਂ ਕੱਲੇ ਸਰੀਏ ਲੱਗਦੇ ਤੇ ਜੀ, ਪਹਿਲਾਂ ਕੱਲੇ ਸਰੀਏ ਲੱਗਦੇ ਤੇ।
ਹੈਂ? ਅੱਛਾ, ਮਤਲਬ ਆਹ ਸਿਸਟਮ ਇੱਥੇ ਹੀ ਕਰਿਆ ਆ ਕੇ।
ਹਾਂ, ਇੱਥੇ ਆ ਕੇ ਕਰਿਆ ਤੁਹਾਡੇ ਕੋਲ ਹੀ ਸਾਰਾ ਇਹ।
ਠੀਕ ਆ। ਹੋਰ?
ਇਹਨਾਂ ਤੇ ਮੁੱਠੇ ਹੋ ਗਏ ਜੀ, ਲੀਵਰ ਤੇ ਹੋ ਗਏ, ਘੋੜੀ ਵਾਲੀ ਪੂਲੀ ਤੇ ਲਈ ਆਹ ਕਵਰ ਲੱਗ ਗਿਆ ਜੀ।
ਅੱਛਾ, ਜਿਵੇਂ ਲੀਵਰਾਂ ਤੇ ਚੜ੍ਹਦੇ ਆ। ਠੀਕ ਆ। ਆਹ ਕਵਰ ਇਹ ਉੱਤੇ ਲਾਇਆ ਜਿਹੜਾ ਹੈ।
ਹਾਂ ਜੀ, ਹਾਂ ਜੀ, ਘੋੜੀ ਵਾਲੀ ਤੇ ਜੀ।
ਠੀਕ ਆ।
ਪਹਿਲਾਂ ਨਹੀਂ ਲੱਗਦਾ ਸੀ ਇਹ।
ਹੋਰ ਕੀ ਕਰਿਆ ਨਵਾਂ ਫਿਰ ਇੱਥੇ ਆ ਕੇ?
ਇੱਥੇ ਆ ਕੇ ਕਾਹ ਥੋੜਾ ਪਿੱਛੋਂ ਖੁੱਲਦਾ ਕਰਤਾ ਸਾਰਾ ਡੱਲ ਅਲੱਗ।
ਠੀਕ ਆ, ਵੀ ਤਿੰਨ ਚੀਜ਼ਾਂ ਇਹ ਨਵੀਆਂ ਕਰਤੀਆਂ।
ਹਾਂ, ਤਿੰਨ ਚੀਜ਼ਾਂ ਨਵੀਆਂ ਹੋ ਗਈਆਂ ਤੁਹਾਡੀਆਂ।
ਚੀਜ਼ੀਆਂ ਨਹੀਂ, ਚੀਜ਼ਾਂ ਹੁੰਦੀਆਂ।
ਜੀ।
ਬਾਈ ਸਾਰੀ ਟੀਮ ਪਹੁੰਚੀ ਹੋਈ ਅੱਜ ਇਹਨਾਂ ਦੀ, ਬਾਈ ਪ੍ਰਵੀਨ, ਮਨਿੰਦਰ ਆ, ਵੀਰ ਦਾ ਚੱਲ ਨਾਂ ਦਾ ਪਤਾ ਨਹੀਂ, ਭਰਾ ਸਾਡਾ ਇਹ ਵੀ ਪਹੁੰਚਿਆ ਹੋਇਆ। ਹੋਰ ਸੋਨੂੰ ਬਾਈ ਪਹੁੰਚਿਆ ਹੋਇਆ ਸਾਡਾ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਆ ਸੋਨੂੰ?
ਵਧੀਆ ਜੀ, ਤੂੰ ਸੁਣਾ?
ਹੋਰ ਕਿਵੇਂ ਲੱਗਿਆ SMS?
ਐਸਾ ਮੈਂ ਬਹੁਤ ਵਧੀਆ ਲੱਗਿਆ ਮੈਨੂੰ, ਮੇਰਾ ਰੂਹ ਖੁਸ਼ ਹੋ ਗਿਆ ਐਸਾ ਮੈਂ ਬਿਲਕੁਲ।
ਹੈਂ, ਰੂਹ ਖੁਸ਼ ਹੋ ਗਈ। ਸੋਨੂੰ ਦੀ ਭਾਈ ਹੋ ਗਈਆਂ ਵਧਾਈਆਂ ਵੀ ਜਿਹੜਾ ਗੁਰਦਿਆਲਪੁਰੀਆਂ ਦਾ SMS ਆ ਮਸ਼ੀਨ ਤਾਂ ਜੇ ਕਿੰਨੀ ਦਿਨ ਨੂੰ ਆਉਣੀ ਮਸ਼ੀਨ, ਹਫ਼ਤੇ ਨੂੰ ਕਿੰਨੇ ਨੂੰ?
ਹਫ਼ਤੇ 10 ਦਿਨ ਚ ਆ ਜੂਗਾ।
SMS ਦੀ ਬੁਕਿੰਗ ਭਾਈ ਇਹਦੀ ਹੋ ਗਈ ਅੱਜ। ਪ੍ਰਵੀਨ ਬਾਈ, SMS ਬਾਈ ਦੇ ਤੇ ਇਹੋ ਜਿਹਾ ਲੱਗਣਾ ਚਾਹੀਦਾ, ਸਾਡਾ ਪਿੰਡ ਦਾ ਕੰਮ ਆ, ਕਿਤੇ ਇਹ ਨਾ ਹੋਵੇ ਵੀ ਤੇਰੇ ਵਾਲਾ ਟੋਕ ਨਾ ਲਾਂਭਾ ਕਦੇ ਨਹੀਂ ਆਇਆ ਬਾਈ,
ਜੀ। ਮੈਂ ਕਹਿੰਦਾ ਜੀ ਤੁਸੀਂ ਕਦੇ NINDER ਵੀਰ ਅੱਜ ਤੱਕ ਤੈਨੂੰ ਉਲਾਂਭਾ ਆਇਆ ਵੀ ਤੇਰੇ ਕੈਮਰੇ ਵਿੱਚ ਜਿਹਨੇ ਦੇਖਿਆ ਉਹ ਤੈਨੂੰ ਕਦੇ ਕਿਹਾ ਹੋਵੇ?
ਕਦੇ ਲਾਂਭਾ ਨਹੀਂ ਆਇਆ ਬਾਈ, ਕਦੇ ਵੀ ਨਾ, ਕਦੇ ਨਹੀਂ ਆਇਆ।
ਆਪਣੀ ਟੀਮ ਦਾ ਉਲਾਂਭਾ ਨਹੀਂ ਉਹ ਵੀ ਤੈਨੂੰ ਕਦੇ ਇਹ ਨਹੀਂ ਕਹੂ ਯਾਰ ਬਾਈ ਆਹ ਕੁਛ ਮੈਂ ਕਰ ਲਿਆ ਤੇ ਉੱਥੇ ਪਹੁੰਚੇ ਨਹੀਂ।
ਇਹ ਤਾਂ ਗੱਲ ਹੈਗੀ ਆ। ਸਹੀ ਗੱਲ। ਸੋਨੂੰ ਬਾਈ, ਹੁਣ ਤੂੰ ਤਾਂ ਮੇਰਾ ਦੇਖ ਕੇ ਗਿਆ ਤਾਂ SMS, ਤੈਨੂੰ ਕੀ ਵਧੀਆ ਲੱਗਿਆ ਇਹਦੇ ਵਿੱਚ?
ਬਿਲਕੁਲ। ਨਹੀਂ ਦੇਖੋ, ਮੈਨੂੰ ਐਸਾ ਸਭ ਤੋਂ ਪਹਿਲਾਂ ਚਾਦਰ ਸੀ ਕਿਹਦੀ ਉਹ ਹੈ, ਫਿਰ ਇੱਕ ਬਾਕੀ ਕਿਤੇ ਵੀ ਮੈਂ ਬੰਦੇ ਨੇ ਟੁੱਚ ਨਹੀਂ ਲਾਈ ਵੈਲਡਿੰਗ ਦੀ, ਕਿਤੇ ਮਸ਼ੀਨ ਨੂੰ ਵੈਲਡਿੰਗ ਟੁੱਚ ਨਹੀਂ ਕਰੀ, ਜਿੰਨਾ ਵੀ ਸਾਰਾ ਵੱਢ ਕੇ ਨਟਾਂ 'ਚ ਕੰਮ ਕਰਿਆ ਹੋਇਆ ਸਾਰਿਆਂ ਨਾਲੋਂ ਜ਼ਿਆਦਾ।
ਨਹੀਂ ਚੱਲ ਮੈਂ ਤਾਂ ਬਾਈ ਹੁਣ ਮਸ਼ੀਨ ਵਾਲਾ, ਤੂੰ ਤਾਂ ਚੱਲ ਮੈਂ ਕਈ ਸਾਲ ਨਹੀਂ ਕਈ ਕਈ ਚਲਾਉਂਦਾ ਹੀ ਆ ਮੈਂ ਤਾਂ ਕਈ ਸਾਲਾਂ ਤੋਂ।
ਨਹੀਂ, ਤੂੰ ਮੇਰੇ ਨਾਲੋਂ ਪਹਿਲਾਂ
ਚੱਲ ਵੀ ਹੁਣ ਐਂ ਦੱਸ ਮੈਨੂੰ ਵੀ ਅੱਗੇ
ਮਾਲਕ ਦਾ ਪੁਰਾਣੇ ਵਾਲੇ ਬੰਦੇ ਨੌਲੇਜ ਵੱਧ ਹੁੰਦੀ ਹੈ।
ਜਿਹੜੀ ਮਸ਼ੀਨਾਂ ਤੇ SMS ਲਾਉਂਦੇ ਤੇ ਵੀ ਉਹ ਫਿਕਸ ਲਾਉਂਦੇ ਤੇ?
ਉਹ ਫਿਕਸ ਲੱਗਦਾ ਤਾ ਜੀ। ਇਹ ਅਸੀਂ 21 ਮਾਡਲ ਲਵਾਏ ਸੀਗੀ ਵਿਸ਼ਾਲ ਤੋਂ, ਇਹ ਕੰਪਨੀ ਦਾ SMS, ਸਾਡੇ ਦੋ ਵਾਰ ਸਟਾਫ ਆ ਕੇ ਟੁੱਟ ਲਏ ਉਹ ਨਵੀਂ ਦੀ, ਉੱਥੋਂ ਮਨ ਜਮੇ ਹੀ ਖੱਟਾ ਹੋਇਆ ਮੇਰਾ।
ਅੱਛਾ ਵੀ ਮੈਂ ਅੱਛਾ ਅੱਛਾ, ਨਵੀਂ ਦੇ ਹੀ। ਉਹ ਕੀ ਉਹ ਕੀ ਕਾਰਨ ਤਾਂ ਬਈ ਟੁੱਟਣੇ ਦਾ?
ਉਹ ਅੰਦਰ ਜਿਹੜੀ ਪਲੇਟ ਐਡਜਸਟਮੈਂਟ ਸਹੀ ਨਹੀਂ ਸੀਗੀ, ਜਿਹੜੀ ਅੰਦਰ ਉੱਪਰ ਪਲੇਟ ਲਾਉਂਦੇ ਹਾਂ, ਉਹਦੇ ਨਾਲ ਪਲੇਟ ਦੀ ਐਡਜਸਟਮੈਂਟ ਸਹੀ ਨਹੀਂ।
ਜਿਹੜੀ ਅੰਦਰ ਪਲੇਟ ਲਾਈ ਇਹਨਾਂ ਨੇ? ਹਾਂ, ਇਹਨਾਂ ਨੇ ਤਾਂ ਬਾਈ ਖੜਮੀ ਪਲੇਟ ਲਾਈ ਆ ਬਿਲਕੁਲ।
ਇਹ ਪੂਰੀ ਖੜਨੇ, ਉਹ ਟੇਪਰ ਲਾਉਂਦੇ,
ਆਹ ਇੱਕ ਨਟ ਪਲੇਟ ਦਾ ਮੰਨ ਲਓ ਪਲੇਟ ਆਹ ਡਰਾਇੰਗ ਦੇ ਵਿੱਚ ਪਈ ਆ ਸਿੱਧੀ।
ਪੂਰੀ ਟੇਪਰ, ਜ਼ਿਆਦਾ ਟੇਪਰ ਲਾਉਂਦੇ। ਉਹ ਜਾਂ SMS ਖੋਲ ਕੇ ਚਲਾਉਂਦੇ ਮਾਲਕ, SMS ਰੁਕ ਜਾਂਦਾ ਸੀਗਾ ਉਹਦੇ ਢੇਰੀ ਲਾ ਕੇ, ਉਹ ਸਟਾਫ ਦੇ ਮਾਲ ਚੜ ਜਾਂਦਾ, ਉਹ ਤੇ ਪਲੇਟ ਦੇ ਮਾਲ ਰੁਕਦਾ ਸੀਗਾ SMS।
ਅੱਛਾ, ਵੀ ਵੀ ਢੇਰੀ ਲਾ ਕੇ ਫੇਰ ਤਾਂ ਹੱਲ ਨਹੀਂ ਤਾਂ ਕਰਿਆ ਕੋਈ।
ਹੱਲ ਕੁਝ ਵੀ ਹੁੰਦਾ ਤਾਂ ਫਿਰ ਅਸੀਂ ਮੁੜ ਕੇ SMS ਚਲਾਇਆ ਹੀ ਨਹੀਂ ਹੈਗਾ, ਮੁੜ ਕੇ ਚਲਾਇਆ ਨਹੀਂ, ਮੁੜ ਕੇ ਖੋਲ ਕੇ ਰੱਖਤਾ ਬਿਨਾਂ ਸਰਵਿਸ ਬੰਦ ਕਰੇ।
ਅੱਛਾ, ਮੁੜ ਕੇ ਚੱਲੇ ਹੀ ਨਹੀਂ। ਆਹ ਦੁੱਖਾਂ ਕਰਕੇ ਹੈ ਨਾ ਬਾਈ। ਹੁਣ ਦੇਖੋ ਜੇ ਆਪਾਂ ਹੈ ਨਾ ਰੀਝ ਇੰਨੀ ਦਾ SMS ਲਵਾਇਆ, ਜੇ ਹੁਣ ਸੈੱਟ ਨਾ ਚੱਲਿਆ, ਸੋਨੂੰ ਤਾਂ ਬਾਈ ਦਾ ਕਹਿਣਾ ਮੁੜ ਕੇ SMS ਨਹੀਂ ਲਾਇਆ, ਫੇਰ ਜੇ ਕੋਈ ਆ ਜਾਂਦਾ ਤਾਂ ਕਸਟਮਰ ਫੇਰ ਵੱਢਣ ਵਾਲਾ ਫੇਰ।
ਬਾਬਾ ਇੱਕ ਦਿਹਾੜੀ ਬਾਅਦ ਜੇ ਲਾਣਾ ਤਾਂ ਉਸ ਬਹੁਤ ਬੰਦਾ ਪਿੱਛੇ ਹੈਲਪਰ ਨੂੰ ਕਹਿਣਾ ਵੀ ਤਾਂ ਮਗਰੇ ਰਹਿਣਾ ਹੈ, ਬਸ ਵੀ ਜਿੰਨੇ ਗੇੜੇ ਮਸ਼ੀਨ ਦੇ ਖੇਤ 'ਚ ਹੈ, ਓਨੇ ਤਾਂ ਨਾਲ ਲਾਣੇ ਆ।
ਵੀ ਬੰਦਾ ਇੱਕ SMS ਤੇ ਰੱਖਣਾ ਪੈਂਦਾ ਤਾ।
ਬੰਦਾ ਰੱਖਣਾ ਸਪੈਸ਼ਲ।
ਵਾਹ ਜੀ ਵਾਹ।
ਓਕਣੇ ਬੰਦਾ ਰੱਖਣਾ, ਓਕਣੇ ਫਿਰ ਜਦੇ ਬਾਅਦ ਜਾ ਆ ਕੇ ਦੂਜੇ ਦਿਨ ਖੋਲ ਦੇਣਾ ਸ਼ਾਮ ਨੂੰ ਬਈ, ਨਹੀਂ ਵੀ ਲਾ ਕੇ ਚਲਾਣਾ ਨਾ।
ਅੱਛਾ, ਵੀ ਉਹ ਜਿਹਦਾ ਖੇਤ ਵੱਢਣਾ ਬਸ ਉਹ ਵੱਢ ਕੇ ਆ ਕੇ ਖੋਲ ਦੇਣਾ।
ਜੇ ਖੇਤ ਚੂ ਕੇ ਮੈਂ ਵੀ 10 ਮਿੰਟ ਲੱਗਦਾ ਖੋਲੋ, 10 ਮਿੰਟ ਖੋਲੋ, ਥੱਲੇ ਸੁੱਟ ਦੇ।
ਵਾਹ ਜੀ ਵਾਹ। ਵੀ ਇਹ ਚੀਜ਼ਾਂ ਹਨਾ ਬਈ, ਆ ਦੇਖੋ ਪੇਂਟ ਆ ਹੁਣ ਲਾ ਲਾ ਕੇ ਮੁੰਡੇ ਖੁਆਰ ਹਨਾ, ਵੀ ਮਸ਼ੀਨ ਦਾ ਪੇਂਟ ਆ, ਨਾਲੇ ਕੰਪਨੀ ਦੇ ਵਿੱਚੋਂ ਆਹ ਰੰਗ ਆ ਨਾ, ਵੀ ਜੇ ਚਲੋ ਪੈ ਵੀ ਜਾਊਗਾ ਵੀ ਬਹੁਤਾ ਉਹ ਨਹੀਂ ਪੈਂਦਾ, ਪਰ ਫਿਰ ਵੀ ਦੇ ਲੋ ਸੇਫਟੀ ਆ ਨਾ ਜਿਹੜੀ ਮਸ਼ੀਨ ਦੀ ਕਿੰਨੀ ਕਰਦੇ ਆ। ਨਹੀਂ ਅਗਲਾ ਕਹਿੰਦਾ ਯਾਰ ਮਾਰ ਕੇ ਚਲੋ ਚੱਲੀਏ ਘਰਾਂ ਨੂੰ। ਬਾਕੀ ਕੰਮ ਹੁਣ ਚੈੱਕ ਕਰਾ ਦੇ ਪ੍ਰਵੀਨ ਬਾਈ ਸੋਨੂੰ ਬਾਈ ਸਾਡੇ ਨੂੰ।
ਬਾਈ ਐਨ ਮੈਂ ਤਸੱਲੀ ਕਰਾ ਦਾਂਗਾ ਬਾਈ, ਕੋਈ ਚੱਕਰ ਹੀ ਨਹੀਂ ਕਿਸੇ
ਹੈਂ? ਜਮਾਂ ਹੀ ਇਹਦੇ ਮੇਰੇ ਵਾਲੇ ਨਾਲੋਂ ਵਧੀਆ ਲਾਇਓ, ਭਾਵੇਂ ਚਾਰ ਨਟ ਵੱਧ ਲਾ ਦਿਓ। ਹਾਂ।
ਵਧੀਆ ਕਰਦੇ ਆ।
ਵਧੀਆ ਹੀ ਕਰਦੇ ਕੋਈ ਕੰਮ।
ਹੁਣ ਅਗਲਾ ਹੁਣ ਸੋਨੂੰ ਅਗਲਾ ਕਹਿ ਦਿੰਦਾ ਵੀ ਯਾਰ ਕਿੱਟ ਆ, ਕਿੱਡੀ ਕੁ ਗੱਲ ਆ।
ਨੌ ਬਣਾਉਣਾ ਔਖਾ।
ਹੁਣ ਤੇ ਆਪਾਂ ਨੇ ਪਹਿਲੇ ਦਿਨ ਜਿੱਦਣ ਆਪਣੇ ਕੋਲ ਆਏ ਆ, ਗੱਡੀ ਆਈ, ਤੂਰੀ ਖੜਾ ਤੇ ਮੇਰੇ ਕੋਲੇ ਸਮਾਨ ਲਾਉਂਦੇ ਤੇ ਇਹ ਆ ਸਾਰਾ ਸਮਾਨ ਕੱਲਾ ਕੱਲਾ ਦਾ ਆਪਾਂ ਉੱਥੇ ਆਸਾਨੀ ਲੱਗਦੀ ਆ ਵੀ ਯਾਰ ਲਾ ਕੀ ਆ ਯਾਰ, ਇਹਦਾ ਪੀਸ ਵੈਲਡਿੰਗ ਹੀ ਕਰਨੀ ਆ। ਪਰ
ਨਿੰਦਰ ਵੀਰ, ਇੱਕ ਮੈਂ ਗੱਲ ਦੱਸਾਂ, ਲੋਕਾਂ ਨੂੰ ਅੱਜ ਚਾਹੇ ਆਪਾਂ ਸਮਝਾਇਆ ਨਹੀਂ ਜਾ ਸਕਦਾ।
ਹਾਂ ਹਾਂ।
ਅੱਜ ਅਸੀਂ ਉਸ ਸਿਚੁਏਸ਼ਨ ਤੇ ਪਹੁੰਚ ਗਏ ਵੀ ਡਰ ਲੱਗਦਾ ਕੰਮ ਮਾੜਾ ਕਰਦੇ।
ਸਹੀ ਗੱਲ, ਅੱਜ ਕੱਲ੍ਹ ਹਰੇਕ ਦੇ ਹੱਥ 'ਚ ਕੈਮਰਾ ਯਾਰ।
ਦੇ ਵਿੱਚ ਸਟਰਗਲ ਕਰਕੇ ਮਤਲਬ ਉੱਥੇ ਪਹੁੰਚੇ, ਅੱਜ ਨਿੱਕਾ ਜਿਹਾ ਕੰਮ ਕਰਕੇ ਨਾ ਅਸੀਂ ਮਾੜਾ ਨਹੀਂ ਕਰਨਾ ਚਾਹੁੰਦੇ।
ਇੰਨਾ ਨਾਂ ਬਣਾ ਕੇ ਫਿਰ ਮਾਰਕੀਟ ਕੋਈ ਮਾਰਕੀਟ।
ਯਾਰ ਨਾਂ ਦੇਖ, ਅੱਗੇ ਹੁਣ ਅੱਗੇ ਨਾਂ ਕਰਤਾਰ, ਵਿਸ਼ਾਲ, ਪ੍ਰੀਤ ਹਨਾ, ਦਸ਼ਮੇਸ਼, ਇਹ ਕੰਪਨੀਆਂ ਵਾਂਗੂ ਨਾਂ ਚੱਲਦਾ ਤੁਹਾਡਾ ਹੁਣ।
ਨਹੀਂ ਚਲੋ, ਉਹ ਤਾਂ ਪਰਮਾਤਮਾ।
ਹਾਂ, ਨਹੀਂ ਸਹੀ ਗੱਲ ਆ। ਪੰਜ ਟੀਮਾਂ ਫਿਰਦੀਆਂ ਵੀਰੇ, ਕਿਸੇ ਟਾਈਮ ਇੱਕ ਟੀਮ ਫਿਰਦੀ ਸੀ, ਇੱਕ ਟੀਮ ਤੁਹਾਨੂੰ ਫਿਰਦੀ ਸੀ, ਉਹ ਵੀ ਇੱਕ ਟੀਮ ਕੋਲ ਵੀ ਕੰਮ ਸਾਵਾਂ ਸਾਵਾਂ ਹੁੰਦਾ ਤਾ। ਅੱਜ ਤੁਹਾਡੀਆਂ ਪੰਜ ਟੀਮਾਂ ਫਿਰਦੀਆਂ, ਕਿਉਂ ਫਿਰਦੀਆਂ? ਜੇ ਕੰਮ ਵਧੀਆ ਕਰਨ ਤਾਂ ਫਿਰਦੀਆਂ।
ਬਹੁਤ, ਮੈਂ ਕਹਿੰਦਾ ਵੀ ਦਿਲੋਂ ਇਹਨਾਂ ਦਾ ਧੰਨਵਾਦ।
ਹਜੇ ਲਾਣੇਦਾਰ ਹੋਰ ਕੱਲ੍ਹ ਮੈਨੂੰ ਕਹੇ ਫੋਰਮੈਨ, ਕਹਿੰਦਾ ਵੈਲਡਰ ਤਾਂ ਦੇ, ਮੈਂ ਕਿਹਾ ਹੋਰ ਇੱਕ ਟੀਮ ਸੱਦ, ਕਹਿੰਦਾ ਹਲੇ ਤਾਂ ਕਈ ਬਣਨਗੀਆਂ।
ਪਤਾ ਕੀ ਆ, ਸਮੇਂ ਦੀ ਘਾਟ ਕਰਕੇ ਨਾ ਹਰੇਕ ਬੰਦੇ ਨੂੰ ਹੁਣ ਜਲਦੀ।
ਹਾਂ, ਹਰੇਕ ਬੰਦੇ ਨੂੰ ਕਾਹਲੀ ਆ।
ਸਮਾਂ ਹੁਣ ਅੱਜ ਕੱਲ੍ਹ ਹੈ ਨਹੀਂ, ਕਿਉਂਕਿ ਸੀਜ਼ਨ ਵੱਧ ਗਏ ਜੀ।
ਸੀਜ਼ਨ, ਹਾਂ।
ਵੱਧ ਗਏ, ਮਸ਼ੀਨਾਂ ਵਿਹਲੀਆਂ ਨਹੀਂ ਹੁੰਦੀਆਂ। ਹੁਣ ਤੁਸੀਂ ਲਾ ਲਓ ਵੀ ਅੱਜ ਜੇ ਹਿਸਾਬ ਲਾਈਏ ਆਪਾਂ, 15 ਦਿਨ ਹੀ ਹੋਏ, 10 ਦਿਨ ਮਸਾਂ ਮਸ਼ੀਨਾਂ ਖੜੀਆਂ ਨੂੰ ਹੋਏ ਨੇ।
ਸੀਜ਼ਨ ਸਰ ਛੋਟੇ ਹੋ ਗਏ।
ਛੋਟੇ ਵੀ ਹੋ ਗਏ।
ਛੋਟੇ ਹੋ ਗਏ। ਹੁਣ 10 ਦਿਨ ਜੀਰੀ ਲੱਗ ਜਾਂਦੀ ਹੈ ਕਿ ਇੱਕ ਮਹੀਨੇ ਜੀਰੀ ਲੱਗਦੀ ਹੈ। ਹਾਂ। ਹੁਣ ਲੈ ਲੋਕਾਂ ਨੇ ਮੋਟਰਾਂ ਬੜੀਆਂ ਕਰ ਲਈਆਂ, 10 ਦਿਨ ਦੇ ਵਿੱਚ ਜੀਰੀ ਲੱਗ ਜਾਂਦੀ ਹੈ। ਉਹ 10 ਦਿਨ ਜੀਰੀ ਲੱਗਣ ਕਰਕੇ ਅਗਲਾ ਕਹਿੰਦਾ ਵੀ ਮੇਰੇ ਅੱਜੇ ਆ ਜਾ।
ਸਿਸਟਮ ਬੜੇ ਹੋ ਗਏ, ਟਰੈਕਟਰ ਬੜੇ ਹੋ ਗਏ।
ਸਾਡੇ ਲਈ ਚੁਣੌਤੀ ਇਹ ਹੁੰਦੀ ਹੈ ਵੀ ਘੱਟ ਸਮੇਂ 'ਚ ਵਧੀਆ ਕੁਆਲਿਟੀ।
ਵਧੀਆ ਕੁਆਲਿਟੀ।
ਉਹ ਬਹੁਤ ਵੱਡੀ ਗੱਲ ਹੈ। ਸਮਾਂ ਹੁੰਦਾ ਉਦੋਂ ਕੁਝ ਹੋਰ ਗੱਲਾਂ ਹੁੰਦੀਆਂ।
ਹੁਣ ਪ੍ਰਵੀਨ ਬਾਈ, ਜਿੱਦਣ ਮੈਂ ਇਹ ਫੋਨ ਲਾਇਆ, ਚਲੋ ਬੁਕਿੰਗ ਮੇਰੇ ਕਿਹੜਾ ਕੋਈ ਉਹ ਆ, ਬੁਕਿੰਗ ਮੇਰੀ ਵੀ ਹੋਈ ਆ, ਵੀ ਉਹਦੇ ਵਿੱਚ ਤੁਸੀਂ ਦੋ ਰੇਟ ਦੱਸੇ ਆ ਯਾਰ। ਦੋ ਰੇਟ ਕਾਹਦੇ ਦੱਸੇ ਆ? ਇੱਕ ਦੱਸਿਆ ਤੁਸੀਂ ਵੀ ਅਲੱਗ-ਅਲੱਗ ਰੇਟ ਦੱਸੇ, ਮੰਨ ਲਓ ਦੋ ਦੇ।
ਉਹ ਪਤਾ ਕੀ ਹੈ, ਦੇਖੋ,
ਉਹਦੇ ਵਿੱਚ ਕੀ ਫਰਕ ਆ? ਜਿਹੜਾ ਸਸਤੇ ਵਾਲਾ ਔਰ ਮਹਿੰਗੇ ਦਾ ਕੀ ਫਰਕ ਆ?
ਪਹਿਲਾਂ ਤਾਂ ਜੀ ਉਹਦੇ 'ਚ ਕੁਆਲਿਟੀਸ਼ਨ ਸਾਰੇ ਦੀ ਫਰਕ ਹੈ, ਮਤਲਬ ਜੀ ਵੇਟ ਦਾ।
ਵੀ ਮੰਨ ਲਾ ਵਜਨ ਵੀ ਹਲਕੀ ਆ।
ਬਲੇਡ ਦਾ, ਸੈਂਸਰ ਦਾ, ਪੁਲੀਆਂ ਦਾ, ਇਹਦੀ ਹਰ ਕਿਸੇ ਚੀਜ਼ 'ਚ ਫਰਕ ਹੈ। ਸ਼ਾਫਟ ਦਾ ਫਰਕ ਹੈ, ਗੁੱਲੇ ਵਾਲਾ।
ਨਹੀਂ, ਮੰਨ ਲਾ ਜਿਹੜਾ ਉਹ ਸਸਤੇ ਵਾਲਾ, ਉਹਦੇ ਵਿੱਚ ਗੁੱਲਾ ਲਾ ਦਿੰਦੇ ਹੋ।
ਪਰ ਅਸੀਂ ਇਹ ਗੱਲ ਕਹਿੰਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਹੈ, ਬਸ ਉਹ ਡਰੰਮ ਤੇ ਧਰਨ ਵਾਸਤੇ ਆ, ਸਲੋ ਚਲਾਉਣ ਵਾਸਤੇ ਨਹੀਂ।
ਅੱਛਾ, ਵੀ ਲਾ ਕੇ ਬਸ।
ਬਸ ਉਹ ਇਹੋ ਜਿਹੀ ਹੈ, ਕਿਉਂਕਿ ਅਸੀਂ ਲਾਉਂਦੇ ਤਾਂ ਦੇਖੋ ਹੈ ਨਹੀਂ, ਪਰ ਸਾਡੇ ਲਈ ਕਈ ਵਾਰ ਕਸਟਮਰ ਆ ਕੇ ਜਿੱਦਾਂ ਲੱਗ ਜਾਂਦਾ, ਬਾਈ ਇੰਨੇ ਦੀ ਕਿੱਟ ਮਿਲਦੀ ਹੈ ਯਾਰ, ਬਾਈ ਇੰਨੇ ਦਾ ਸਮਾਨ ਮਿਲਦਾ।
ਹਾਂ ਹਾਂ।
ਫਿਰ ਉਹਨੂੰ ਦੱਸਦੇ ਆ, ਬਾਈ ਜੀ ਆਹ ਅੰਤਰ ਹੈ, ਆਹ ਫਰਕ ਹੈ। ਲੋਕ ਬਹੁਤ ਕੁਝ ਕਹਿੰਦੇ ਨੇ ਸਾਨੂੰ, ਬਹੁਤ ਰੋਜ਼ ਸਾਨੂੰ ਫੋਨ ਆਉਂਦੇ ਨੇ, ਬਾਈ ਯਾਰ ਇੰਨੇ ਦਾ ਮਿਲਦਾ, ਬਾਹਰ ਕਿੱਟ ਮਿਲਦੀ ਹੈ, ਉਹ 'ਚ ਫਰਕ।
ਹੂੰ ਹੂੰ ਹੂੰ।
ਫਿਰ ਦੂਜਾ ਨੰਬਰ ਨਿੰਦਰ ਵੀਰੇ, ਆਹ ਜਿਹੜਾ ਮਾਰਕ ਆ ਨਾ, ਇਹ ਬੜਾ ਔਖਾ ਮਿਲਦਾ ਜਿਹੜਾ ਆਪਣਾ ਜਿਹੜਾ SMS ਆ।
ਅੱਛਾ,
ਹੁਣ ਟੈਸਟਿੰਗ ਹੋ ਗਈ, ਆਪਾਂ ਬਿਲਿੰਗ ਤਾਂ ਪਾਸ ਹੋ ਗਿਆ, ਬਿਲਿੰਗ ਆਪਾਂ ਕਰਕੇ ਦੇਵਾਂਗੇ।
ਪਾਸ ਹੋ ਗਿਆ ਮੰਨ ਲਾ। ਠੀਕ
ਜੇ ਕਿਸੇ ਮੇਰਾ ਵੀਰ ਸਬਸਿਡੀ ਦੇ ਵਿੱਚ ਆਉਂਦਾ, ਸਾਡੀ ਜਿਹੜੀ ਪੇਪਰ ਵਰਕਿੰਗ ਅਸੀਂ ਉਹ ਕਰਾਂਗੇ, ਅਦਰਵਾਈਜ਼ ਜੋ ਦੇਖੋ ਦੇਣੀ ਸਰਕਾਰ ਨੇ।
ਠੀਕ ਆ। ਅੱਛਾ, ਮੰਨ ਲਾ ਵੀ ਉਹ ਮਾਨਤਾ ਪ੍ਰਾਪਤ ਹੋ ਗਿਆ ਇਹ।
ਮਾਨਤਾ ਪ੍ਰਾਪਤ ਵੀ ਹੋਗਾ ਵੀਰੇ, ਅਸੀਂ ਤੁਹਾਨੂੰ ਬਿਲਿੰਗ ਕਰਕੇ ਦੇਵਾਂਗੇ ਬਿਲਕੁਲ।
ਠੀਕ ਆ, ਵੀ ਪੱਕਾ ਬਿੱਲ ਦਊਂਗੇ।
ਤਾਂ ਤੁਸੀਂ ਇੱਕ ਪਹਿਲੀ ਸਾਡੀ ਇਹ ਜਿਹੀ ਹੈ ਕੰਪਨੀ ਜਿਹੜੀ ਤੁਹਾਨੂੰ ਜੇ ਤੁਸੀਂ ਮੰਨ ਲਓ ਲਵਾ ਵੀ ਲਿਆ, ਖੁਦਾ ਨਾ ਖਾਸਤਾ ਕੋਈ ਪਰਮਾਤਮਾ ਵੱਲੋਂ ਇਹੋ ਜਿਹਾ ਕੰਮ ਜਾ ਕੇ ਤੁਹਾਡੀ ਸਬਸਿਡੀ ਪਾਸ ਹੋ ਗਈ, ਤਾਂ ਤੁਸੀਂ ਸਾਨੂੰ ਫੋਨ ਮਾਰੋ, ਤੁਹਾਡੇ ਘਰੇ ਖੜੇ ਦੀ ਲਾਈਵ ਫੋਟੋ ਕਰਵਾ ਦਾਂਗੇ।
ਹੂੰ ਹੂੰ ਹੂੰ। ਵੀ ਨਾਲ ਦੀ ਨਾਲ ਫੋਟੋ ਕਰਾ ਦੂੰਗੇ ਆ ਕੇ।
ਯਾਰ ਸਰਕਾਰ ਦਾ ਕੰਮ ਆ, ਸਾਨੂੰ ਤਾਂ ਸਹਾਇਤਾ ਦੇਣੀ ਇੱਕ ਇਨਸਾਨ ਨੂੰ, ਮਤਲਬ ਸਾਡੇ ਲਈ ਤਾਂ ਯਾਰ ਇੱਕ ਤਰ੍ਹਾਂ ਦਾ ਕਸਟਮਰ ਭਗਵਾਨ ਆ ਯਾਰ, ਅਸੀਂ ਤਾਂ ਉਹਦਾ ਸਾਰੇ ਪਾਸੋਂ ਹੀ ਫਾਇਦਾ ਕਰਨ ਨੂੰ ਫਿਰਦੇ ਹਾਂ, ਕੋਈ ਦਿੱਕਤ ਨਹੀਂ ਸਾਨੂੰ ਤਾਂ ਇਹ ਹੁੰਦਾ।
ਆ ਉਹ ਤਾਂ ਜੀ ਜੀ। ਸਹੀ ਸਹੀ ਗੱਲ ਆ।
ਬਾਕੀ ਜਿਹੜੀ ਉਹਨਾਂ ਦੇ ਮੁਕਾਬਲੇ ਬਹੁਤ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਪਲੱਸ ਨੇ, ਲੋਹੇ ਦੇ ਰਿਕਾਰਡਿੰਗ ਕਈ ਚੀਜ਼ਾਂ ਦੇ ਵਿੱਚ ਪਲੱਸ ਨੇ ਯਾਰ, ਰੂਟਰ ਤੋਂ ਲੈ ਕੇ ਬਲੇਡਾਂ ਤੋਂ ਲੈ ਕੇ। ਤੁਸੀਂ ਇਹ ਦੇਖ ਲਓ, ਮੈਂ ਇੱਕ ਚੀਜ਼ ਪ੍ਰੋਡਕਟ ਦਿਖਾਉਣਾ ਨਿੰਦਰ ਵੀਰ, ਇਹਦੀ ਹੁਣ ਤੁਸੀਂ ਇਹ ਲਾ ਲਓ ਵੀ ਅਗਲਾ ਆਹ ਇੱਕ ਲੌਕ ਟਾਈਟ ਕਹਿ ਲਓ ਇਹਨੂੰ ਆਪਾਂ, ਲੌਕ ਕਰਨ ਵਾਸਤੇ ਹੁੰਦਾ
ਹੂੰ। ਜੈਸੇ ਵੀ ਮੰਨ ਲਾ ਨਟ ਖੁੱਲੇ ਨਾ।
ਇਹ ਨਾ। ਕੀ ਹੁੰਦਾ, ਬਹੁਤ ਜਿਹੜੇ ਮੇਰੇ ਵੀਰ ਦੇਖ ਰਹੇ ਨੇ, ਕਈ ਵਾਰ ਇਹਦਾ ਬਲੇਡ ਖੁੱਲ ਜਾਂਦਾ,
ਹੂੰ। ਅੱਛਾ।
ਬਲੇਡ ਖੁੱਲ ਜਾਂਦਾ ਨਿੰਦਰ ਵੀਰੇ, ਉਹ ਖਾਤਰੇ ਵਾਲਾ ਸੌਦਾ, ਸਪੀਡ ਹੁੰਦੀ ਆ ਬਹੁਤ ਸਪੀਡ ਬਿਲਕੁਲ। ਕਿਸੇ ਦੀ ਗਰਦਨ ਤੇ ਲੱਗਿਆ, ਕਿਸੇ ਦੇ ਅੰਗ ਤੇ ਲੱਗਿਆ, ਯਾਰ ਅੰਗਹੀਣ ਹੋ ਜੂ ਬੰਦਾ ਸਾਰਾ।
ਹਾਂ। ਹੂੰ ਹੂੰ।
ਗੱਲ ਕੁਛ ਨਹੀਂ, ਇਹਦੀ ਕੀਮਤ ਕੋਈ 7000 7500 ਦੇ ਕਰੀਬ ਇਹ ਚੀਜ਼ ਆਉਂਦੀ ਹੈ ਜੀ।
ਇੰਨੀ ਕੁ ਬੋਤਲ ਦੀ
ਤੇ ਤੁਸੀਂ ਇਹ ਲਾ ਲਓ ਵੀ ਜੇ ਆਪਾਂ ਇਸ ਨਟ ਨੂੰ, ਜੇ ਇੱਕ ਨਾਰਮਲ ਨਟ ਨੂੰ ਆਪਾਂ 50 TH ਤੇ ਕੱਸਦੇ ਹਾਂ, ਤਾਂ ਇਹ 70 75 ਤੇ ਖੁੱਲਣਾ ਜਾ ਕੇ ਨੇ।
ਸੋਨੂੰ ਬਾਈ। ਹੈਂ। ਹਾਂ। ਹੂੰ।
ਵੱਡੇ ਵੱਡੇ ਕੰਪਨੀ ਯੂਜ਼ ਕਰਦੇ ਨੇ,
ਵੀ ਮੰਨ ਲਾ ਯਾਰ ਇਹ ਲਾ ਕੇ ਨਟ ਕੱਸਤਾ।
ਨਟ ਨਾ ਖੁੱਲ ਗਿਆ ਬਸ।
ਅੱਛਾ, ਹੁਣ ਇਹ ਬਲੇਟਾਂ ਨੂੰ ਲਾਇਆ ਅੰਦਰ
ਖੁੱਲਦਾ ਨਹੀਂ ਜਿੰਨੀ ਮਰਜ਼ੀ ਵਾਈਬ੍ਰੇਸ਼ਨ ਚੱਲੇ। ਇਹ ਬਲੇਟਾਂ ਨੂੰ ਲੱਗਦਾ ਜਿਹੜੇ ਸਾਨੂੰ ਇਹ ਲੱਗੂਗਾ।
ਵੀ ਮੰਨ ਲਾ।
ਦੇਖੋ ਇਹ ਹੁਣ ਜਿਹੜਾ ਸਿਸਟਮ ਆ ਜੀ, ਇਹਦੇ ਆਰਪੀਐਮ ਹੁੰਦੇ ਨੇ ਬਹੁਤ ਜ਼ਿਆਦਾ।
ਜੀ।
ਮਾੜੀ ਜਿਹੀ ਵੀ ਮੰਨ ਲਓ ਸਪੋਜ਼ ਕਰੋ ਬਲੇਡ ਦੇ ਵਿੱਚ ਕੋਈ ਕਚਰਾ ਲਿਪਟ ਗਿਆ ਬਲੇਡ ਨਾਲ, ਇਹਨੇ ਉਹਦੀ ਵਾਈਬ੍ਰੇਸ਼ਨ ਸ਼ੁਰੂ ਕਰ ਲੈਣੀ, ਉਹਦੇ ਵਿੱਚ ਜਿੰਨੇ ਨਟ ਨੇ ਉਹ ਸਾਰੇ ਲੂਜ਼ ਹੋ ਜਾਂਦੇ ਨੇ।
ਹੂੰ ਹੂੰ।
ਇਹ ਚੀਜ਼ ਇੱਕ ਐਸੀ ਹੈ ਵੀ ਜਿਹੜੀ ਉਹਨੂੰ ਲੌਕ ਕਰਕੇ ਰੱਖਦੀ ਹੈ, ਇਹ ਖੁੱਲ੍ਹਣ ਨਹੀਂ ਦਿੰਦੀ ਬਿਲਕੁਲ।
ਅੱਛਾ, ਵੀ ਨਟ ਨਹੀਂ ਖੁੱਲੂਗਾ ਮੁੜ ਕੇ ਯਾਰ ਰੋਜਾ ਇਹ ਲਾ ਕੇ ਜਦੋਂ ਕੱਸਤਾ।
ਇਹ ਤੁਹਾਨੂੰ ਤਕਰੀਬਨ ਕੋਈ ਵੀ ਮੈਨੂੰ ਲੱਗਦਾ ਕੰਪਨੀ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਬਹੁਤ ਦੁਨੀਆ ਬਣਾ ਰਹੀ ਹੈ, ਆਪਾਂ ਨਹੀਂ ਕਹਿੰਦੇ ਬਹੁਤ ਵਧੀਆ ਨੇ, ਪਰ ਲੇਕਿਨ ਇਹ ਚੀਜ਼ਾਂ ਨਹੀਂ ਯੂਜ਼ ਕਰਦੀ। ਨਿੱਕੇ ਨਿੱਕੇ ਪੁਆਇੰਟ ਨੇ ਇਸ ਚੀਜ਼ਾਂ ਦੇ, ਉਹ ਯੂਜ਼ ਨਹੀਂ ਕਰਦੀ।
ਨਹੀਂ, ਅਗਲਾ ਕਹਿੰਦਾ ਕੀ ਹੈ ਯਾਰ, ਨਟ ਢਿੱਲਾ ਹੋ ਗਿਆ, ਨਵਾਂ ਲਾ ਲੈਣਗੇ ਹਨਾ, ਵੀ ਆਹ ਹੁਣ 6-7 ਹਜ਼ਾਰ ਦੀ ਆਈਟਮ ਕਿਹੜਾ ਲਾਊਗਾ।
ਨਵਾਂ ਲਾ ਲੈਣਾ ਕੀ ਲਓ ਜੀ, ਆ ਕਿੱਡੀ ਕੀ ਚੀਜ਼ ਆ ਤੁਹਾਨੂੰ ਵੀ।
ਅਗਲਾ ਕਹਿੰਦਾ ਨਟ ਢਿੱਲਾ ਹੋਊਗਾ ਯਾਰ, ਆਪੇ ਨਵਾਂ ਪਾ ਲੈਣਗੇ, ਇੰਨਾ ਕੁ ਤਾਂ ਬੰਦੇ ਕਰੇ ਲੈਂਦੇ ਆ।
ਦੇਖੋ ਆਪਾਂ ਤਾਂ ਦੇਖੋ ਕਹਿੰਦੇ ਕਿਸੇ ਦਾ ਅੰਗਹੀਣ ਤੋਂ ਬਚ ਗਿਆ ਜੀ, ਕਿੱਡਾ ਫਰਕ ਪੈ ਗਿਆ ਇਸ ਗੱਲ ਦਾ।
ਹਾਂ, ਸੱਟ ਪੇਟ ਤੇ ਬਚ ਗਿਆ।
ਕੋਈ ਸੱਟ ਖੁੱਲ ਕੇ ਆਪ ਕਿਸੇ ਲੱਗੇ, ਪੂੰਛ ਲੱਗੇ, ਪੂੰਛ ਖਤਮ ਹੋ ਗਈ, ਨਵੀਂ ਮਸ਼ੀਨ ਦੀ ਭਾਜੀ, ਕਿਤੇ ਵੀ ਹੋ ਸਕਦਾ।
ਹਾਂ। ਹੂੰ ਹੂੰ। ਰਿਸਕ ਆ, ਕਿੰਨੇ ਬਲੇਡ ਚੱਲਦੇ ਆ, ਰਿਸਕ ਬਾਜੀ ਉਹ ਆ ਇਹ।
ਕਿੰਨੇ ਰਿਸਕ ਬਾਜੀ।
ਉਹਨਾਂ ਚੀਜ਼ਾਂ 'ਚ ਅਸੀਂ ਮਤਲਬ ਇਹ ਚੀਜ਼ ਨੂੰ ਅਸੀਂ ਕਹਿ ਰਹੇ ਵੀ ਯਾਰ ਇਹ ਚੀਜ਼ਾਂ ਨਿੱਕੇ ਨਿੱਕੀਆਂ ਨੂੰ ਦੇਖਿਆ, ਲੋਕਾਂ ਦੀ ਫੀਲਡ ਚੱਕ ਕੇ ਚੈੱਕ ਕਰੀ ਵੀ ਯਾਰ ਦਿੱਕਤ ਕੀ ਆ ਰਹੀ ਹੈ ਉਹਨਾਂ ਨੂੰ ਸਾਰੇ।
ਹੂੰ ਹੂੰ
ਹੁਣ ਸਾਨੂੰ ਕਈ ਮਤਲਬ ਬੰਦਿਆਂ ਦੇ ਫੋਨ ਆਏ ਨੇ, ਬਾਈ ਯਾਰ ਸਾਡੇ ਸਟਾਫ ਵਰਕਰ ਟੁੱਟ ਗਿਆ, ਪਤਾ ਨਹੀਂ ਲੱਗਦਾ ਯਾਰ।
ਜਿਵੇਂ ਸੋਨੂੰ ਬਾਈ ਦੇ ਪਹਿਲੇ ਸੀਜ਼ਨ ਟੁੱਟ ਗਏ ਤੇ ਨਵੀਂ ਮਸ਼ੀਨ ਦੇ।
ਹਾਂ, ਦੇਖੋ ਹੁਣ ਉਹ ਕਿੱਡੀ ਕੀ ਦੇਖੋ ਟਾਈਮ ਖਰਾਬ, ਸਮਾਂ ਖਰਾਬ, ਫਿਰ ਉਹ ਚੀਜ਼ ਮਿਲਦੀ ਨਹੀਂ।
ਟਾਈਮ ਖਰਾਬ ਹੈ।
ਸਹੀ ਗੱਲ ਆ।
ਉਹਦੇ ਵਿੱਚ ਵੀ ਸਾਡੀ ਇਹ ਆ ਵੀ ਜਿਹੜਾ ਸੈਂਸਰ ਆ ਸੀ ਉਹਦੇ ਵਿੱਚ ਕੋਈ ਇੱਕ ਚੀਜ਼ ਹੋਰ ਐਡ ਕਰਤੀ ਵੀ ਚੱਲ ਹੂਟਰ ਵੀ ਆਪਾਂ ਨੇ ਐਡ ਕਰਾਂਗੇ ਯਾਰ, ਬੰਦੇ ਨੂੰ ਇੱਕ ਵਾਰ ਜੱਜਮੈਂਟ ਆ ਜਾਵੇ ਮੇਰੀ ਬੈਲਟ ਉੱਤਰ ਗਈ ਜਾਂ ਮੇਰਾ ਕੋਈ ਚੋਕ ਹੋ ਗਿਆ, ਪਤਾ ਲੱਗ ਵੀ ਚੱਲ 2-4 ਮਿੰਟਾਂ 'ਚ ਯਾਰ ਬੰਦਾ ਘੱਟੋ ਘੱਟ ਉਹਦਾ ਜੇ ਕੋਈ ਵਿੰਗਾ ਹੋ ਕੇ ਸਰਜੇ ਟੁੱਟਣ ਤੋਂ ਇੰਨੇ ਹੀ ਮਤਲਬ ਮੈਂ ਕਹਿੰਦਾ ਵੀ ਕੋਸ਼ਿਸ਼ ਸਾਡੀ ਇੰਨੀ ਕੁ ਕੋਸ਼ਿਸ਼ ਵੀ ਮਤਲਬ ਉਹ ਕੋਸ਼ਿਸ਼ ਭਾਜੀ ਇਹ ਕੋਈ ਆਮ ਨਹੀਂ ਹੈਗੀ।
ਹਾਂ, ਪਤਾ ਲੱਗੇ ਵੀ ਆ ਜਾ ਹੂਟਰ ਵੱਜਣਾ ਆਪੇ ਬੰਦੇ ਨੇ ਚੌਸ ਕੋਣਾ ਹਨਾ। ਹੂੰ ਹੂੰ ਸਹੀ ਗੱਲ ਆ ਵੀ ਹਾਂ, ਕੰਮ ਨਾ ਰੁਕੇ।
ਆਹ ਦੇਖ ਲਓ ਸੈਂਸਰ, ਤੁਸੀਂ ਪਹਿਲਾਂ ਗੌਰ ਹੀ ਕਰੀ ਆ ਵੀ ਇਹ ਸੈਂਸਰ ਨੂੰ ਮੂਹਰੇ ਆਪਾਂ ਲਿਜਾ ਕੇ ਸਕਰੀਨ ਵੀ LED ਪਹੁੰਚ ਗਈ ਉੱਥੇ ਤੇ ਹੂਟਰ ਵੀ ਆਪਾਂ ਉੱਥੇ ਵੀ ਯਾਰ ਉਹ ਦੱਸੇ।
ਹਾਂ ਠੀਕ ਆ, ਬਾਕੀ ਆਪਾਂ ਦਿਖਾਵਾਂਗੇ ਚੱਲਦਾ ਨਾ ਯਾਰ, ਚੱਲੂਗਾ ਨਾ ਚਲਾ ਕੇ ਵੀ ਹੂਟਰ ਵੱਜੂਗਾ ਨਾ ਜਦੋਂ।
ਹਾਂ ਨਹੀਂ ਬਿਲਕੁਲ। ਬਾਕੀ ਵੀਰੇ ਇੱਕ ਸੀਜ਼ਨ ਅਸੀਂ ਤਕਰੀਬਨ ਮੈਂ MSN company ਹੀ ਇੱਕ ਸੀਜ਼ਨ ਤੁਹਾਡੇ ਲਵੇ ਖੜਦੀ ਹੈ।
ਇੱਕ ਸੀਜ਼ਨ ਦੀ ਗਾਰੰਟੀ ਹੈ ਮਤਲਬ। ਸੀਜ਼ਨ ਗਾਰੰਟੀ ਕਿਹੜੀ ਕਿਹੜੀ ਚੀਜ਼ ਦੀ ਹੈ ਮਤਲਬ?
ਗਰੰਟੀ ਵੀਰੇ ਕੁਛ ਲਾ ਲਓ, ਮੰਨ ਲਓ ਹੁਣ ਤੁਹਾਡਾ ਕੋਈ ਕਈ ਵਾਰ ਰੂਟਰ ਫਾਲਟ ਹੀ ਆ ਜਾਂਦਾ, ਵਾਈਬ੍ਰੇਸ਼ਨ ਆ ਗਈ ਆ, ਅਸੀਂ ਬੈਠੇ ਮੇਰਾ ਵੀਰ, ਤੁਹਾਡਾ ਕੋਈ ਰੂਟਰ ਜੇ ਕਿਸੇ ਲਾ ਕੇ ਕੋਈ ਇੱਕ ਦਿਨ ਚੱਲ ਕੇ ਕੋਈ ਬ੍ਰੇਕ ਡਾਊਨ ਆ ਗਈ ਜਾਂ ਬੈਰਿੰਗ ਤੋੜ ਤੇ ਸਪੋਜ਼ ਕਰੋ ਜਾਂ ਕੋਈ ਦਿੱਕਤ ਆ ਰਹੀ ਹੈ ਤੁਹਾਨੂੰ, ਇਹ 'ਚ ਮੇਨ ਸਾਰਾ ਰੂਲਾ ਹੀ ਆ ਤੇ ਰੂਲਾ ਹੀ ਇਹਦੀ ਕੀਮਤ ਹੈ।
ਪਿੱਛੇ ਤੇ ਆ ਗਿਆ। ਹਾਂ ਚਲੋ ਮਸ਼ੀਨ ਬੈਲੈਂਸ ਕਰਦੀ ਹੈ ਨਾ। ਹਾਂ ਇਹਦੇ ਵਿੱਚ ਕੋਈ ਹਾਂ ਕੋਈ ਵੀ ਦਿੱਕਤ ਆ, ਰੂਲਾ ਹੈ।
ਅਸੀਂ ਕਦੇ ਕਿਸੇ ਮੇਰੇ ਵੀਰ ਨੂੰ ਅੱਜ ਤੱਕ ਇਹ ਨਹੀਂ ਕਿਹਾ ਵੀ ਯਾਰ ਇਹਦਾ ਇਹ ਬਾਈ ਤੁਸੀਂ ਨੇ ਪਰਾਲੀ ਲਪੇਟ ਕੇ ਤੋੜ ਲਈ ਯਾਰ ਜਾਂ ਫਲਾਣਾ ਕਰ ਲਿਆ, ਤੁਸੀਂ ਗਰੀਸ ਨਹੀਂ ਕਰਿਆ, ਇਹ ਕਦੇ ਨਹੀਂ ਬਹਾਨਾ ਮਾਰਿਆ। ਬਾਈ ਜੀ ਕਾਰਨ ਦੱਸੋ ਕੀ ਹੈ ਵੀ ਯਾਰ ਦਿੱਕਤ ਕੀ ਹੋ ਰਹੀ ਹੈ ਦੱਸੋ।
ਚਲੋ ਆਪਾਂ ਨਾ ਹਾਂ ਵੀ
ਮਤਲਬ ਆਪਾਂ ਯਾਰ ਇਨਸਾਨ ਦੇ ਨਾਲ ਖੜਨਾ ਹੈ, ਖੜਦੇ ਹਾਂ, ਵਧਾਉਣ ਵਾਲੇ ਕੋਈ ਨਾ, ਇਹ ਕੰਮ ਨਹੀਂ ਕਰਨਾ।
ਹਾਂ ਚੱਲ ਠੀਕ ਆ, ਆਪਾਂ ਕੋਈ ਖੜਨੇ ਵਾਲੀ ਗੱਲ ਕਰੀਏ, ਕੰਮ ਵਧਾਉਣੇ ਵਾਲੀ ਕਰੀ ਆ, ਘਟਾਉਣੇ ਵਾਲੀ ਨਹੀਂ ਕਰੀ।
ਨਿੰਦਰ ਵੀਰ
ਹੁਣ ਸੋਨੂੰ ਬਾਈ ਦੇ ਕਿਹੜਾ ਲਾ ਰਹੇ ਆ ਫੇਰ, ਸਸਤੇ ਵਾਲਾ ਕਿ ਮਹਿੰਗੇ ਵਾਲਾ ਸੋਨੂੰ ਬਾਈ?
ਤਾਂ ਵੀਰ ਨੂੰ ਲਵਾ ਦੇ,
ਸੋਨੂੰ ਬਾਈ ਹੁਣ ਵਧੀਆ ਲਾਵਾਂਗੇ, ਮਾੜਾ ਲਾਉਣਾ ਕਾਹਦੇ ਵਾਸਤੇ,
ਹੈਂ
ਆਪਾਂ ਤਾਂ ਕਹਿ ਦੱਸ ਤੇਰੀ ਜ਼ਿੰਮੇਵਾਰੀ ਤੇ ਲਵਾ ਦੇਣਾ ਆਪਾਂ ਤਾਂ,
ਵਧੀਆ ਲਾਵਾਂਗੇ ਆਪਾਂ।
ਦੇਖ ਲਾ ਫੇਰ।
ਤੇਰੀ ਜ਼ਿੰਮੇਵਾਰੀ NINDER ਦੀ।
ਆਪਾਂ ਨਿੰਦਰ ਵੀ ਲਾਉਣੀ ਨਹੀਂ ਕਿਸੇ ਤੇ ਮਾੜਾ।
ਨਹੀਂ ਇਹ ਜਿੱਦਣ ਦਾ ਨਾ ਅੱਜ ਤੀਆ ਦਿਨ ਹੋ ਗਿਆ, ਮੈਂ ਕਹਿੰਦਾ ਵੀ ਇਹਨੇ ਸਵੇਰ ਦੇ ਅੱਜ ਮੈਨੂੰ ਘੱਟੋ ਘੱਟ ਵੀ 5-6 ਫੋਨ ਤਾਂ ਸਵੇਰ ਦੇ ਲਾ ਲਏ, ਬਾਈ ਕਦ ਆਉਣਗੇ, ਕੱਲ ਵੀ ਲਾਇਆ ਉਹ ਆ ਗਏ ਕਿ ਨਹੀਂ ਆ। ਮੈਂ ਕਿਹਾ ਵੀ ਕੋਈ ਨਹੀਂ ਤੇਰੀ ਬੁਕਿੰਗ ਕਰਾ ਕੇ ਛੱਡਾਂਗੇ। ਇਹਦੇ ਇੰਨਾ ਮਨ ਨੂੰ ਲੱਗਿਆ SMS।
ਮੈਂ ਤਾਂ 2-2:30 ਵਜੇ ਫੋਨ ਵੀ ਕਰਿਆ ਸਪੈਸ਼ਲ ਉੱਠ ਕੇ, ਮੈਂ ਕਿਹਾ ਮੈਂ ਸੁੱਤਾ ਨਾ ਰਹਿ ਗਿਆ NINDER, ਕਿਤੇ ਫੋਨ ਮੇਰਾ ਵੱਜੀ ਜਾ ਮੇਰੇ ਨਾਲ ਚੱਕਾ।
ਨਹੀਂ ਨਹੀਂ ਨਹੀਂ, ਮੈਂ ਫੇਰ ਇਹਨਾਂ ਨੂੰ ਕਹਿ ਤਾ।
ਬਾਕੀ
ਚੱਲੀਏ ਪ੍ਰਵੀਨ ਬਾਈ, ਫਿਰ ਹੁਣ ਚੈੱਕ ਕਰੀਏ, ਬਾਕੀ ਗੱਲਾਂ ਬਾਅਦ ਚ ਕਰਦੇ ਆ, ਪਹਿਲਾਂ ਹੁਣ ਆਪਾਂ ਤਸੱਲੀ ਕਰਾ ਦੇ। ਹੁਣ ਚੈੱਕ ਵਾਲਾ ਪੁਆਇੰਟ ਆ ਜਿਹੜਾ ਉਹ ਦਿਖਾ ਇੱਕ ਵਾਰ ਵੀ ਕਿਵੇਂ।
ਕਰ ਇੱਕ ਵਾਰ ਤੁਸੀਂ ਆਹ ਕੱਟ ਕੇ ਆਪਾਂ ਦੁਬਾਰੋਂ ਕਰਦੇ ਹਾਂ ਤੇ ਇੱਕ ਵਾਰੀ ਚੈੱਕ ਕਰਾ ਦਿਓ, ਠੀਕ ਹੈ।
ਹਾਂ ਇੱਕ ਵਾਰ ਚੈੱਕ ਚਲਾ ਕੇ ਨਾ ਇਹਨੂੰ ਬਈ ਇੱਕ ਵਾਰ ਤੁਹਾਨੂੰ ਦਿਖਾਉਂਦੇ ਆਉਣਾ ਨਾ।
ਦੁਬਾਰਾ ਹਾਂ, ਫਿਰ ਆਪਾਂ ਨੂੰ ਚੈੱਕ ਕਰਕੇ ਦੇਖਦੇ ਹਾਂ।
ਇਹ ਵੀਰ ਹੋਣੀ ਕਹਿੰਦੇ ਨਾ ਕਈ ਜਗ੍ਹਾ ਪੰਮਾ ਵਿਚਾਰਾ ਲਾ ਕੇ ਆਇਆ, ਲਾਉਂਦਾ ਹੋਣਾ ਟੀਮਾਂ ਹਨਾ ਫਿਰਦੀਆਂ ਨੇ ਅਲੱਗ-ਅਲੱਗ। ਪੰਮਾ ਕਹਿੰਦਾ ਯਾਰ ਕਈ ਜਗ੍ਹਾ ਨਾ ਵੀਰ ਕਹਿੰਦਾ ਯਾਰ ਮਸ਼ੀਨ ਵਾਲੇ ਬਾਹਲਾ ਤੰਗ ਕਰ ਲੈਂਦੇ ਆ ਵੀ ਉਹ ਸਿਸਟਮ ਉਹਨਾਂ ਦਾ ਚੈੱਕ ਕਰਨੇ ਤੁਹਾਨੂੰ ਹੋਰ ਹੋ ਜਾਂਦਾ।
ਬਿਲਕੁਲ
ਇਹ ਹੁਣ ਫਲੈਟ ਵਾਲਾ ਲੀਵਰ ਚੱਲਦੇ ਹੋਏ ਬਾਈ ਵਾਈਬ੍ਰੇਸ਼ਨ ਤਾਂ ਕਰੂਗਾ ਜੀ।
ਨਹੀਂ, ਉਹ ਤਾਂ ਮਸ਼ੀਨ ਦੀ ਅਸੈਂਬਲੀ ਨੇ ਆਵਾਜ਼ ਕਰਨੀ ਹੈ, ਠੀਕ, ਉਹਨੇ ਵਾਈਬ੍ਰੇਸ਼ਨ ਕਰਨੀ, ਉਹਨੇ ਟੱਪਣਾ ਹੈ ਪਾਣੀ ਗਲਾਸ, ਉਹ ਗੱਲ ਗਲਤ ਹੈ।
ਹਾਂ ਉਹ ਟੱਪਣਾ ਉਹਨੇ, ਉਹਦੇ ਕਰਕੇ ਅਗਲਾ ਕਹਿੰਦਾ ਪਾਣੀ ਦਾ ਗਲਾਸ ਧਰ ਕੇ ਬਹਿ ਜਾਂਦਾ ਉੱਤੇ ਵੀ ਇਹ ਟੱਪਦਾ ਇਹਨੂੰ ਹਟਾਓ, ਦੱਸ ਉਹ ਕਿਵੇਂ ਹਟ ਜਾਊਗਾ।
ਨਹੀਂ ਨਹੀਂ, ਉਹ ਤਾਂ ਹੁਣ ਬਣ SMS ਦੀ ਗੱਲ ਹੈ, ਇਹਦਾ ਅਸੈਂਬਲੀ ਦਾ ਕੋਈ ਗੱਲ ਨਹੀਂ ਮਸ਼ੀਨ ਦੀ, ਉਹਨੇ ਸੈਂਪਲ ਦਾ ਕੁਛ ਨਹੀਂ ਕਰਿਆ ਮਸ਼ੀਨ ਦਾ।
ਹੂੰ ਹੂੰ ਹਾਂ ਇਹਨਾਂ ਨੇ ਤਾਂ ਕੁਝ ਵੀ ਨਹੀਂ ਕਰਿਆ।
ਬਸ ਫਿਰ ਗੱਲ ਤਾਂ ਉਹ ਹੈ ਵੀ ਇਸ ਮਸ਼ੀਨ ਦਾ ਸੈਂਪਲ ਦਾ ਨਹੀਂ ਕੁਛ ਨਹੀਂ।
ਹਾਂ ਚੱਲ ਬਾਕੀ ਦੇਖਦੇ ਆ ਨਾ, ਚੈੱਕ ਕਰਦੇ ਆ ਇਹਨੂੰ ਹਨਾ ਮਾੜਾ ਜਿਹਾ। ਸਾਡਾ ਰਾਣਾ ਪੇਂਟਰ ਰਾਣੇ ਚੰਗੀ ਤਰ੍ਹਾਂ ਮਾਰਦੀ, ਬਹੁਤ ਦੂਰ ਤੱਕਰ ਜਾਣਾ ਤਾ ਹੁਣ। ਹਾਂ, ਇਹ ਬਾਈ ਰੰਗ ਇਹ ਗੱਡੀਆਂ ਨੂੰ ਕਰਦਾ, ਪਰ ਬਾਈ ਹਨਾ ਪਿਆਰ ਆ, ਅਗਲਾ ਵਿਚਾਰਾ ਇੱਕ ਵਾਰ ਕਹੇ ਤੇ ਭੱਜਿਆ ਆਇਆ। ਵਧੀਆ ਮਾਰਦੀ ਐ। ਤੇਰਾ ਨਾਂ ਲਿਖਣਾ ਪਿੱਛੇ, ਸਟਿੱਕਰ ਲਾਉਣਾ ਤੇਰਾ ਵੀ ਲਿਖ ਕੇ, ਰਾਣਾ ਪੇਂਟਰ SMS ਵਾਲਾ।
ਨਾਲ ਉੱਪਰ ਨਾਲ ਤੇ ਪਲੇਟ ਪਰੇ ਲਾ ਦੇਣਾ, ਬਾਈਆਂ ਨਾਲ ਲੋਗੋ ਕਰ ਦੇਣਾ।
ਹੈਂ? ਚਲੋ ਕਰਦੇ ਆਂ ਬਾਈ ਚੈੱਕ ਹੋ ਜਵੇ ਮਾੜਾ ਜਿਹਾ। ਉਸ SMS ਨੂੰ ਰੰਗ ਤਾਂ ਹਨਾ ਸਾਰਾ ਹੀ A to Z ਵੱਜ ਕੇ ਹੋ ਗਿਆ ਕਲੀਅਰ। ਇਹਦਾ ਹੁਣ ਵਾਰੀ ਹੈ ਇਹਦੀ ਚੈੱਕ ਦੀ, ਵੀ ਆਪਾਂ ਹਨਾ ਚੈੱਕ ਆ ਜਿਹੜਾ ਚੈੱਕ ਕਰਕੇ ਦਿਖਾਵਾਂਗੇ ਤੁਹਾਨੂੰ ਹਨਾ। ਕਈ ਵੀਰੇ ਕਹਿ ਦਿੰਦੇ ਯਾਰ ਵੀ ਯਾਰ SMS ਤਾਂ ਬਬਲਿੰਗ ਤਾਂ ਮਾੜੀ ਮੋਟੀ ਵਾਈਬ੍ਰੇਸ਼ਨ ਆ ਨਾ ਉਹਦੇ ਵਿੱਚ ਆਉਂਦੀ ਆਉਂਦੀ ਆ, ਪਰ ਆਪਾਂ ਹੁਣ ਤੁਹਾਨੂੰ ਅੱਜ ਜਿਹੜਾ ਗੁਰਦਿਆਲਪੁਰੀਆਂ ਦਾ SMS ਆ ਨਾ, ਉਹ ਚੈੱਕ ਕਰਕੇ ਦਿਖਾਵਾਂਗੇ ਵੀ ਇਹਦੇ ਵਿੱਚ ਕੀ ਖਾਸੀਅਤ ਆ ਹਨਾ, ਕੀ ਇਹਦੀ ਕੁਆਲਿਟੀ ਆ। ਚੱਲ ਬਈ ਮਾਸੜਾ ਮਾਰ ਸੈਲਫ। ਹਾਂ ਅੰਗਰੇਜ਼ ਬਾਈ, ਲਿਆ ਗਲਾਸ?
ਹਾਂ ਜੀ, ਹਾਂ ਭਾਜੀ, ਆ ਦੇਖੋ ਜੀ।
ਦੇਖ ਲਾ ਕਿਤੇ ਪੱਕਾ ਤਾਂ ਨਹੀਂ ਵਿੱਚ ਗੂੰਦ ਗਾਂਦ ਤਾਂ ਨਹੀਂ ਪਾ ਲਿਆ ਆ?
ਨਾ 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 ਨਾ, ਕਰੋ ਜੀ ਚੈੱਕ ਕਰੋ ਚੰਗੀ ਤਰ੍ਹਾਂ।
ਹੈਂ? ਹਾਂ ਬਾਈ, ਹੁਣ ਮਸ਼ੀਨ ਸਟਾਰਟ ਕਰੂਗਾ। ਪ੍ਰਵੀਨ ਆ ਜਾ ਬਾਈ ਇੱਧਰ ਨੂੰ ਹੁਣ। ਪੰਮੇ ਆ ਜਾਓ ਬਾਈ, ਆ ਜਾਓ, ਆ ਜਾਓ ਮੇਰਾ ਵੀਰ, ਆ ਜਾਓ। ਹੁਣ ਚੈੱਕ ਕਰਨਾ, 3 ਦਿਨ ਹੋ ਗਏ ਸਾਨੂੰ ਲੱਗਿਆਂ ਨੂੰ। ਜੇ ਮਾੜਾ ਜਿਹਾ ਪਾਣੀ ਦਾ ਗਲਾਸ ਹਿੱਲ ਗਿਆ ਵਿੱਚ ਪਾਣੀ।
ਹਲਦੀ ਪਾ ਲਾ ਚਾਹੇ ਵਿੱਚ।
ਹੈਂ? ਹਲਦੀ ਨਾਲ ਤਾਂ ਜੰਮੂਗਾ। ਇੱਧਰ ਹੋ ਜਾ। ਆ ਚੱਲ ਪਿਆ SMS ਨਾ, ਮਸ਼ੀਨ ਸਟਾਰਟ ਹੋ ਗਈ। ਇਹਦੇ SMS ਵਾਲਾ ਦੇਖ ਲਓ ਨਾ, ਤੁਹਾਨੂੰ ਮੈਂ ਚੱਲ ਬੈਲਟਾਂ ਘੁੰਮਦੇ ਆ ਵੀ ਆਪਾਂ ਚਲਾਤਾ SMS। ਇਹ ਚਲਾਉਣ ਤੋਂ ਬਾਅਦ ਹੁਣ ਆਪਾਂ ਗਲਾਸ ਕਰਦੇ 2000 ਚੱਕਰ, ਰੇਸ ਫੁੱਲ ਕਰਦੇ ਕਾ ਰੇਸ ਆ ਨਾ ਫੁੱਲ ਕਰਤੀ। ਆਹ ਦੇਖੋ ਇੱਧਰ, ਆਹ ਤਾਂ ਹਿਲਾ ਕੇ ਰੱਖਤਾ, ਨਹੀਂ ਹਿਲਾ ਕੇ ਰੱਖਤਾ ਨਾ, ਹਿਲਦਾ ਨਾ ਹਜੇ। ਇਹ ਆਹ ਰੱਖਤਾ ਬਾਈ ਪਾਣੀ ਦਾ ਗਲਾਸ, ਹਜੇ ਪਾਣੀ ਖੜ ਜਾਣਾ ਉਹਨੇ ਆਪੇ। ਹਜੇ ਪਾਣੀ ਹਿਲਦਾ ਰਹਾ ਨਾ, ਰੱਖਿਆ ਗਲਾਸ ਉਹਦੇ ਨਾਲ ਹਿਲਦਾ ਤਾ। ਆਹ ਦੇਖ ਲਓ ਜੀ ਕਿੰਨੀ ਵਾਈਬ੍ਰੇਸ਼ਨ ਆ ਪਾਣੀ ਦੀ ਹਨਾ। ਬਿਲਕੁਲ ਸੌਂ ਗਿਆ, ਬਿਲਕੁਲ ਇਹ ਪਾਣੀ ਸੌਂ ਗਿਆ। ਮੈਂ ਕਹਿੰਦਾ ਵੀ ਪਾਣੀ SMS ਚੱਲਦਾ 2000 ਚੱਕਰਾਂ ਤੇ। ਮੈਂ ਕਹਿੰਦਾ ਵੀ ਐ ਸਵਾਦ ਲਿਆਤਾ ਕੰਮ ਦਾ, ਨਜ਼ਾਰਾ ਆ ਗਿਆ ਬਾਈ ਦੇਖ ਕੇ।
ਕਿਉਂ ਬਾਈ, ਖੁਸ਼ ਹੈ?
ਪੂਰਾ।
NINDER ਦੇਖ ਲੈ ਤੇਰੇ ਸਾਹਮਣੇ, ਦੋ ਉਂਗਲਾਂ ਕਹਿ ਦੇਣ ਕਿਤੇ ਗੱਲ।
ਨਾ ਬਾਈ, ਜਮਾ ਹੀ ਨਹੀਂ ਹਿਲਦਾ। ਲੈ ਆਪਾਂ ਕਾਹਦੇ ਕਹੀਏ ਚੰਗੀ ਜਾਂ ਵੀ ਜਮਾ ਹੀ ਨਹੀਂ ਹਿਲਦਾ ਪੰਮੂ, ਨਜ਼ਾਰਾ ਆ ਗਿਆ ਬਾਈ।
ਠੀਕ ਹੈ ਭਾਜੀ, ਜਮਾ ਆ ਗਿਆ ਨਜ਼ਾਰਾ।
ਹਾਂ ਕਰਨੈਲ ਨਹੀਂ, ਹਾਂ ਨਜ਼ਾਰਾ ਆ ਗਿਆ ਪੰਮੇ ਬਾਈ।
ਮੈਂ ਵਾਲਾ ਕੰਮ ਹੋ ਗਿਆ।
ਧੰਨਵਾਦ ਭਾਈ ਤੁਹਾਡਾ ਬਹੁਤ ਬਹੁਤ। ਹਾਂ ਬਹੁਤ। ਆਹ ਦੇਖ ਲਓ ਪਾਣੀ ਹੈ ਨਾ, ਕਈ ਵਾਰੀ ਕਹਿਣਗੇ ਪਤਾ ਨਹੀਂ ਕੀ ਆ। ਆਹ ਦੇਖ ਲਓ ਹਿਲਦਾ ਨਾ ਪਾਣੀ, ਆਪਾਂ ਉਹਦੇ ਉੱਤੇ ਰੱਖ ਕੇ ਹਜੇ ਵੀ 2000 ਚੱਕਰਾਂ ਤੇ ਚੱਲਦਾ ਵੀ ਐਨ ਓਕੇ ਦੀ ਰਿਪੋਰਟ ਆ। ਬੰਦ ਕਰ ਦੇ ਪੰਮੇ ਓਏ। ਆ ਪੀ ਵੀ ਗਿਆ, ਆ ਪਾਣੀ ਪੀ ਵੀ ਗਿਆ। ਹੁਣ ਇਹਨਾਂ ਨੇ ਆਪਣੀ ਵਰਕਸ਼ਾਪ ਮਤਲਬ ਚੱਕ ਲਈ, ਲੋਡ ਕਰ ਲਿਆ ਆਪਦਾ ਸਮਾਨ। ਅੰਗਰੇਜ਼ ਬਾਈ ਮਿਲਦਾ ਗਿਲਦਾ ਰਹੀਂ ਮੇਰਾ ਵੀਰ ਹੁਣ।
ਗਲਤੀ ਫਲਤੀ ਮਾਫ, ਸਵਾਦ ਆ ਗਿਆ ਤੁਹਾਡੇ ਨਾਲ ਰਹਿ ਕੇ।
ਆਉਨੇ ਆ, ਚੱਲ ਤੁਹਾਨੂੰ ਪਾਰਟੀ ਕਰਨੇ ਆ ਤੁਹਾਨੂੰ ਰਾਜ ਢਾਬੇ ਤੇ।
ਬਹੁਤ ਜੀ ਲੱਗਿਆ ਤੁਹਾਡੇ ਨਾਲ ਭਾਜੀ, ਆਨੰਦ ਆ ਗਿਆ ਜੀ, ਬੱਲੇ ਬੱਲੇ ਹੋ ਗਈ ਜੀ।
ਹਾਂ ਨਹੀਂ ਜੀ ਤਾਂ ਫੇਕਣੇ ਆ ਬਾਈ। ਚੱਲ ਹੁਣ ਰਾਜ ਢਾਬੇ ਤੇ ਪਹੁੰਚੋ ਗੱਡੀ ਲੈ ਕੇ। ਵਰਕਸ਼ਾਪ ਇਹਨਾਂ ਨੇ ਆਪਣੀ ਲੋਡ ਕਰ ਲਈ ਹੈ ਨਾ ਬਾਈ, ਬਹੁਤ ਵਧੀਆ। ਮੰਨ ਲਓ ਵੀ ਬਿਲਕੁਲ ਆਪਾਂ ਨੂੰ ਅਹਿਸਾਸ ਨਹੀਂ ਹੋਇਆ ਵੀ ਹਨਾ ਆਪਣੇ ਘਰੇ ਕੋਈ ਬੰਦੇ ਆਏ ਤੇ ਰੋਟੀ ਚਾਹ ਦੇਣੀ ਆ ਬਸ। ਸਾਰਾ A to Z ਆਪਣੀ ਵਰਕਸ਼ਾਪ ਹੈ ਨਾ, ਪੱਖਿਆਂ ਤੱਕਰ ਵੀ ਪਤੰਦਰ ਨਾਲ ਚੱਕੀ ਫਿਰਦੇ ਆ। ਬਾਕੀ ਪੇਂਟ ਦੀ ਹੈ, ਪੇਂਟ ਵਾਲੀ ਗੱਲ ਆ ਜਿਹੜੀ ਹੈ ਨਾ ਬਾਈ, ਸਾਡਾ ਰਾਣਾ ਪਿੰਡ ਵਾਲਾ ਪੇਂਟਰ, ਮੈਂ ਕਹਿੰਦਾ ਵੀ ਧੂੜ ਕੱਢ ਗਿਆ। ਪੇਂਟ ਰੰਗ ਆਪਾਂ ਹਨਾ ਕੰਪਨੀ ਦੇ ਵਿੱਚੋਂ ਲਿਆਂਦਾ ਦਾ, ਐਨ ਓਕੇ ਦੀ ਰਿਪੋਰਟ ਹੋ ਗਈ। ਸਾਰੀ ਘੋੜੀਆਂ ਘਾੜੀਆਂ ਨਾ ਵਿੱਚੇ ਸਾਰਾ 1 ਲੀਟਰ ਨਾਲੇ ਪੇਂਟ ਹੋ ਗਿਆ, ਵਧੀਆ ਹੋ ਗਿਆ।
ਬੈਲਟਾਂ ਤਾਰੀਆਂ ਹਾਂ, ਅਸੀਂ ਖੜੇ ਦੇਖ ਰਹੇ ਨੇ।
ਹੈਂ
ਕਹਿੰਦਾ ਬੈਲੈਂਸ ਬੈਲਟਾਂ ਤਾਰ ਕੇ ਘੁਮਾ ਕੇ ਬੰਦੇ ਕਿਤੇ ਬੈਲੈਂਸ।
ਚੱਲ
ਕਿਆ ਮਾਮੇ,
ਜਾ
ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ, ਓਕੇ।
ਧੰਨਵਾਦ ਭਾਈ ਤੁਹਾਡਾ ਬਹੁਤ ਬਹੁਤ। ਹੌਲੀ ਜਾਇਓ।
ਪਿਆਰ ਨਾਲ ਹੀ ਜਾਵਾਂਗੇ ਜੀ।
ਠੀਕ ਆ ਮਾਸੜਾ, ਕੋਈ ਗਲਤੀ ਮਲਤੀ ਭਾਈ ਮਾਫ ਕਰਿਓ।
ਕੋਈ ਗਲਤੀ ਨਹੀਂ, ਵਧੀਆ ਸੇਵਾ ਹੋਈ ਆ।
ਹੈਂ ਨਹੀਂ ਸੇਵਾ ਤਾਂ ਚੱਲ ਆਪਣੀ ਜਗ੍ਹਾ, ਉਹਦਾ ਕਰਮ ਖਾਦੇ ਤੁਸੀਂ ਆਪਣੇ।
ਭਾਜੀ ਬਾਏ ਬਾਏ, ਓਕੇ ਜੀ, ਧੰਨਵਾਦ।
ਠੀਕ ਆ, ਬਾਏ ਅੰਗਰੇਜ਼ ਬਾਈ, ਆਉਨੇ ਆ ਅਸੀਂ ਉੱਥੀ ਨੂੰ ਆਏ। ਚੱਲ ਲੈ ਇੰਨੀ ਕੁ ਵਰਕਸ਼ਾਪ ਆ, ਆਉਨੇ ਆ ਇੱਕੜੇ ਮੁੜ ਜੰਨੇ ਆ ਚੱਕ ਕੇ ਬੋਰੀ ਬਿਸਤਰਾ ਸਾਰਾ, ਨਾ ਕੋਈ ਟੈਨਸ਼ਨ, ਨਾ ਕੋਈ ਲੈਣਾ ਨਾ ਦੇਣਾ।
ਦੋ ਕੁ ਦਿਨਾਂ ਚ ਕਰ ਜਾਂਦੇ ਆ।
ਪ੍ਰਵੀਨ ਇੱਕ ਗੱਲ ਆ ਵੀ ਤੁਸੀਂ ਕੰਬਾਈਨ ਵਾਲਿਆਂ ਨੂੰ ਬਾਹਲਾ ਸੁਖਾਲਾ ਕਰਤਾ ਯਾਰ।
ਹਾਂ ਬਾਈ, ਬਾਈ ਕੋਸ਼ਿਸ਼ ਤਾਂ ਕਰੀਏ, ਦੇਖੋ ਬਾਈ ਹੋਰਾਂ ਦਾ ਹੰਗਾਰਾ ਬਹੁਤ ਆ।
ਹੈਂ ਬਾਹਲਾ ਸੁਖਾਲਾ ਹੋ ਗਿਆ ਕੰਮ, ਬਾਹਲਾ ਸੁਖਾਲਾ। ਨਹੀਂ ਬਾਈ ਮੈਂ ਘੱਟੋ ਘੱਟ ਵੀ ਉਰੇ ਤੇ ਮਸ਼ੀਨ ਸਾਨੂੰ ਨਾਭੇ ਏਰੀਏ 'ਚ ਲੱਗਣਾ ਤਾਂ ਘੱਟੋ ਘੱਟ ਵੀ 40-50 ਕਿਲੋਮੀਟਰ ਮਸ਼ੀਨ ਲੈ ਜਾਂਦਾ, 40-50 ਕਿਲੋਮੀਟਰ ਮਸ਼ੀਨ ਲੈ ਕੇ ਆਉਂਦਾ, ਬੰਦਾ ਛੱਡਦਾ ਆਪਦਾ ਕੋਲ, ਨਾਲੇ ਉੱਥੇ ਆਪ ਚੱਕਰ ਲਾਉਂਦਾ। ਇੱਥੇ ਬਾਈ ਜਮਾਂ ਹੀ ਟੈਨਸ਼ਨ ਫਰੀ ਹੋ ਗਈ।
ਬਾਈ ਆਪਦਾ ਘਰੇ ਕੰਮ ਕਰਦੇ ਫਿਰਦੇ ਨੇ, SMS ਲੱਗ ਗਿਆ
ਮੈਂ ਕਹਿੰਦਾ ਅਸੀਂ ਤਾਂ ਇਹਦੇ ਕੋਲ ਵੀ ਨਹੀਂ ਆਏ, ਇੱਕ ਇੰਨਾ ਕੁ ਨਟ ਤੱਕਰ ਵੀ ਇਹਨਾਂ ਨੇ ਨਹੀਂ ਮੰਗਿਆ।
ਦੇਖ ਲਓ, ਦੇਖ ਲਓ ਫਿਰ।
ਹਾਂ
ਬਹੁਤ ਵਧੀਆ ਯਾਰ ਉਪਰਾਲਾ ਇਹ, ਪਰਮਾਤਮਾ ਦਾ ਹੁੰਗਾਰਾ ਮਿਲ ਰਿਹਾ ਹੁਣ ਤੱਕ, ਤੇ ਜਿੰਨਾ ਚਿਰ ਮਿਲਦਾ ਰਹੂਗਾ ਆਪਾਂ ਦੱਬੀ ਰੱਖਣਾ ਕੰਮ ਨੂੰ,
ਨਹੀਂ ਵਧੀਆ ਬਾਈ, ਚੰਗੇ ਕੰਮ ਨੂੰ ਚੰਗਾ ਕਹਾਂਗੇ।
ਫਿਰ ਦੱਬੀ ਰੱਖਣਾ ਕੰਮ ਨੂੰ, ਆਪਾਂ ਨੂੰ ਕੋਈ ਦਿੱਕਤ ਨਹੀਂ।
ਹਾਂ ਬਹੁਤ ਸੋਹਣਾ ਹਨਾ ਵੀ ਜਿਹੜੀ ਫਿਟਿੰਗ ਵਗੈਰਾ ਸਾਰੀ A to Z, ਪਾਣੀ ਦਾ ਗਲਾਸ ਰੱਖਣ ਤੱਕਰ ਵੀ ਇਹਨਾਂ ਦੀ ਹਨਾ ਫੁੱਲ ਵੀ ਰੂਹ ਖੁਸ਼ ਹੋ ਗਈ ਯਾਰ ਕੰਮ ਦੇਖ ਕੇ, ਵੀ ਕਿਸੇ ਪੱਖੋਂ ਕਮੀ ਰਹੀ ਹੋ ਨਹੀਂ ਕਿਸੇ ਵੀ ਪਾਸਿਓਂ।
ਬਾਕੀ NINDER ਵੀਰੇ ਕੋਸ਼ਿਸ਼ ਆਪਣੀ ਤਾਂ ਵਧੀਆ ਕਰਨ ਦੀ
ਨਹੀਂ ਬਹੁਤ ਜ਼ਿਆਦਾ ਮੈਂ ਡਰਦਾ ਤਾ ਹਨਾ ਵੀ ਯਾਰ ਮਸ਼ੀਨ ਨਵੀਂ ਮਸ਼ੀਨ ਆ ਵੀ ਵੱਢੀ ਜਾਣੀ।
ਵੀ ਪੂੰਛ ਵੜ ਜੂ, ਹਰੇਕ ਹੀ ਸੋਚਦਾ NINDER ਵੀ, ਹਰੇਕ ਸੋਚਦਾ
ਅੱਜ ਕੱਲ੍ਹ ਪਤਾ ਕੀ ਆ, ਅੱਜ ਕੱਲ੍ਹ ਰੇਕ ਮੇਰਾ ਨਾ ਤੇਰੇ ਨਾਲ ਕਿਆ ਚ ਕਟਰ ਦੇ ਚਾਹੇ ਵਿੱਚ ਕੱਖ ਨਾ ਰਹੇ ਰੰਗ ਦਾ, ਮੈਨੂੰ ਐਂ ਹੁੰਦਾ ਵੀ ਪੂੰਛ ਨਾ ਖਰਾਬ, ਰੀਲਾਂ ਬਣਾਉਣੀਆਂ ਕੱਲ੍ਹ ਨੂੰ, ਰੀਲਾਂ ਦੇ ਵਿੱਚ ਫੇਰ ਚੰਗੀ ਨਹੀਂ ਲੱਗਣੀ।
ਯਾਰ ਰੀਝ ਰੀਝ ਦਾ ਬੰਦ ਪੂੰਛ ਦੀ ਤਾਂ ਟੌਰ ਹੈ
ਹਾਂ ਵੀ ਉਹ ਚੀਜ਼ ਸਾਰੀ ਮੇਰੀ ਬਚ ਗਈ, ਸੇਫ ਰਹਿ ਗਈ ਹਨਾ, ਵੀ SMS ਸਾਰਾ ਮੇਰਾ ਖੁੱਲਦਾ ਹੋ ਗਿਆ, A to Z ਖੁੱਲਦਾ ਹੋ ਗਿਆ, ਸਿਰੇ ਤੋਂ ਲੈ ਕੇ ਸਿਰੇ ਤੱਕਰ। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਇਹਦੇ ਵਿੱਚ ਜਿਹੜੀ ਹੈ ਨਾ ਫਿਕਸ ਆ। ਚਲੋ ਬਾਕੀ ਟੀਮ ਉਹਨਾਂ ਦੀ ਹੋ ਗਈ ਰਵਾਨਾ, ਟੀਮ ਤਾਂ ਸਾਰੀ ਉਹਨਾਂ ਦੀ ਵਗ ਗਈ। ਬਾਕੀ ਸਾਫ ਸਫਾਈਆ ਕਰਨੇ ਤੋਂ ਬਾਅਦ ਹਨਾ ਐਨ ਵੀ ਰੰਗ ਰੁੰਗ ਵੀ ਐਨ ਹੁਣ ਤਾਂ ਸੁੱਕ ਗਿਆ। ਰੰਗ ਵਾਲਾ ਪੇਂਟਰ ਜਿਹੜਾ ਨਾ ਬਈ ਥੱਲੇ ਪ੍ਰਾਈਮਰ ਲਾਤਾ ਪਹਿਲਾਂ ਆਪਾਂ ਨੇ, ਆਹ ਰੰਗ ਦਾ ਪ੍ਰਾਈਮਰ ਲਾਤਾ, ਜਿਵੇਂ ਕੰਪਨੀ ਵਾਲੇ ਲਾਉਂਦੇ ਹੁੰਦੇ ਆ ਨਾ, ਆਲ ਪ੍ਰਾਈਮਰ ਕਹਿੰਦੇ ਆ ਇਹਨੂੰ, ਉਹ ਲਾਤਾ। ਬਾਕੀ ਕੰਪਨੀ ਦੇ ਵਿੱਚੋਂ ਰੰਗ ਲਿਆਂਦਾ ਦਾ, ਮੈਂ ਕਹਿੰਦਾ ਵੀ ਰੰਗ ਵਾਲੀ ਵੀ ਐਨ ਹਨਾ, ਗੱਲੇ ਬਣ ਗਈ ਵੀ ਪੂਰਾ ਮਸ਼ੀਨ ਦੇ ਨਾਲੇ ਮਿਲ ਗਿਆ। ਚਲੋ ਇਹ ਥੋੜ੍ਹੀ ਜਿਹੀ ਹਜੇ ਤਾਜ਼ੇ ਕਰਕੇ ਆ ਵੀ ਚਮਕ ਆ ਜਿਹੜੀ ਤਾਜ਼ਾ, ਉਹ ਇਹ ਥੋੜ੍ਹਾ ਤਾਂ ਨਵਾਂ ਹੋਇਆ, ਉਹ ਸੀਜ਼ਨ ਲੱਗ ਲਿਆ ਧੁੱਪਾਂ ਧਾਪਾਂ ਪਾਣੀ ਪੂਣੀ ਹੈ ਨਾ ਚੱਲ ਲਈ। ਚਲੋ ਫਿਰ ਵੀ ਬਹੁਤ ਬਾਈ ਹੈ ਨਾ ਵੀ ਜਿਵੇਂ ਕਹਿ ਦਈਏ ਆਪਾਂ ਵੀ SMS ਵਾਲਾ ਤਾਂ ਬਿਲਕੁਲ ਸਾਨੂੰ ਪਤੇ ਤੱਕ ਨਹੀਂ ਲੱਗਿਆ ਵੀ ਮਸ਼ੀਨ ਨੂੰ ਲੱਗ ਕਦੋਂ ਗਿਆ। ਬਾਕੀ ਤੁਸੀਂ ਦੇਖਿਆ ਹੀ ਆ ਨਾ ਹਿਸਾਬ ਕਿਤਾਬ ਬੰਦਿਆਂ ਦਾ, ਕੰਮ ਦਾ ਸਾਰਾ A to Z। ਬਾਕੀ ਇਹਨਾਂ ਦਾ ਨੰਬਰ ਆ ਨਾ ਵੀ ਮੈਂ ਸਕਰੀਨ ਦੇ ਉੱਤੇ ਸ਼ੋਅ ਕਰ ਦਿੰਦਾ, ਨਾਲੇ ਤੁਹਾਨੂੰ ਨੰਬਰ ਮੈਂ ਇੱਥੇ ਜਿਹੜਾ ਇਹਨਾਂ ਦਾ ਮਾਰਕ ਆ ਹਨਾ ਲੱਗਿਆ ਸਟਿੱਕਰ ਆ, ਆਹ ਲੱਗਿਆ ਹੋਇਆ ਜੀ ਨੰਬਰ ਇਹਨਾਂ ਦਾ 7508328007, ਆਹ ਨੰਬਰ ਆ ਇਹਨਾਂ ਦੇ ਹਨਾ। ਕਿਸੇ ਵੀ ਮੇਰੇ ਵੀਰ ਨੇ 4 ਵੀਲ SMS ਜਾਂ ਕੰਬਾਈਨ ਤੇ GPS ਜਾਂ ਕੋਈ ਹੋਰ ਮੋਟਰ ਕਟਰ ਨੂੰ ਮੋਟਰ ਲਵਾਉਣੀ ਆ ਨਾ ਹੈਵਲ ਕੱਢ ਕੇ, ਤਾਂ ਹੋਰ ਵੀ ਕਈ ਕੰਮ ਆ ਇਹਨਾਂ ਦੇ ਨਾ। ਬਾਕੀ ਛੱਡਦੇ ਕੋਈ ਕੰਮ ਨਹੀਂ, ਕੰਮ ਹੈ ਤਸੱਲੀ ਵਾਲਾ ਪੂਰਾ। ਔਰ ਘਰੇ ਜਾ ਕੇ ਅਗਲੇ ਦੇ ਫਿਟਿੰਗ ਕਰਕੇ ਆਉਂਦੇ, ਇਹ ਨਹੀਂ ਹੈਗਾ ਵੀ ਬਣਿਆ ਬਣਾਇਆ ਸਮਾਨ ਲਿਆਉਂਦੇ ਨਾ। ਕੱਲੀ ਕੱਲੀ ਗੱਲ ਤੁਹਾਨੂੰ ਵੀਡੀਓ ਦੇ ਵਿੱਚ ਉਹਨੇ ਸਮਝਾਤੀ ਬਾਈ ਨੇ, ਜਿਵੇਂ ਵੀ ਹਰੇਕ ਮਸ਼ੀਨ ਦਾ ਨਾ ਪੂੰਛ ਦਾ ਡਿਜ਼ਾਈਨ ਆ ਜਿਹੜਾ, ਉਹਦੇ ਹਿਸਾਬ ਨਾਲ SMS ਲੱਗਦਾ। ਆਪਾਂ ਕਹਿ ਦਿੰਦੇ ਕਿੱਟ ਲਈ ਆ ਨਾ ਬਈ, ਕਿੱਟ ਤਾਂ ਆਪਾਂ ਨੂੰ ਲਿਆ ਕੇ ਮਿਸਤਰੀ ਨੇ ਜੋੜ ਕੇ ਦੇ ਦੇਣੀ, ਪਰ ਮੇਰੇ ਦਿਮਾਗ ਦੇ ਵਿੱਚ ਤਾਂ ਵੀ ਕਿੱਟ ਵਾਲਾ ਸਿਸਟਮ ਆ ਜਿਹੜਾ ਨਾ ਆਪਾਂ ਲਿਆਉਣੀ ਸੌਖੀ ਆ, ਪਰ ਜਦੋਂ ਮਸ਼ੀਨ ਤੇ ਲਾਉਣੀ ਆ ਵੀ ਆਹ ਚੀਜ਼ਾਂ ਗੁਣੀਏ ਦੇ ਵਿੱਚ ਕਰਕੇ ਆ ਨਾ, ਵੀ ਕਿੱਟ ਨੇ ਨਹੀਂ ਲਾਉਣੀਆਂ ਹੈਗੀਆਂ। ਚਲੋ ਬਾਕੀ ਵੀਡੀਓ ਥੋੜ੍ਹੀ ਲੰਬੀ ਹੋ ਜਾਣੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀ ਆਪਾਂ ਹੁਣ ਬਲੋਰ ਪਾਤਾ, ਬਲੋਰ ਪਾਉਣ ਤੋਂ ਬਾਅਦ ਅੱਜ ਮਨੋਜ ਦਾ ਦਾਦਾ ਚੜ੍ਹਾਈ ਕਰ ਗਿਆ।
ਹਾਂਜੀ।
ਮਨੋਜ ਦਾ ਵਿਚਾਰੇ ਦਾ ਦਾਦਾ ਚੜ੍ਹਾਈ ਕਰ ਗਿਆ, ਉਹਦੇ ਕਰਕੇ ਕਹਿੰਦਾ ਵੀ ਜੇ ਜਾਣਾ ਤਾਂ ਕੋਈ ਦਿੱਕਤ ਨਹੀਂ ਮਨੋਜ, ਫੇਰ ਐਂ ਤੇ ਸੰਸਕਾਰ ਪਤਾ ਜਾ ਨਹੀਂ ਹੋਣਾ, ਉਹਦਾ ਸੰਸਕਾਰ 11-12 ਵਜੇ ਕਰਨਾ ਹੋਣਾ ਨਾ, ਫੇਰ ਤੂੰ ਤਾਂ ਜਾ ਨਹੀਂ ਪਾਊਂਗਾ ਉਹ ਟਾਈਮ ਤਾਂ, ਤੂੰ ਸ਼ਾਮ ਨੂੰ ਰਾਤ ਨੂੰ ਪਹੁੰਚੂਗਾ ਜੇ ਗਿਆ ਵੀ ਉਰੇ ਤੇ, ਹੈ ਕਿ ਨਹੀਂ?
ਨਾ ਨਾ, ਕੋਈ ਨਹੀਂ। ਹਾਂ। ਹੂੰ ਹੂੰ ਹਾਂਜੀ।
ਹਾਂ, ਕੱਲ੍ਹ ਨੂੰ ਸ਼ਾਮ ਨੂੰ ਚੱਲ ਜੀ, ਨਾਲੇ ਮਸ਼ੀਨ ਆ ਵੀ ਫਿੱਟ ਹੋ ਜਾਊਗੀ। ਹੁਣ ਤਾਂ ਰਹੇ ਕੱਖ ਨਹੀਂ, ਗੇਅਰ ਇਹਦਾ ਫਿੱਟ ਹੋ ਗਿਆ, ਕਲੱਚ ਇਹਦਾ ਫਿੱਟ ਹੋ ਗਿਆ, ਹੁਣ ਤਾਂ ਮੰਨ ਲਓ ਸਿਸਟਮ ਰਹਿ ਗਿਆ ਇਹਦਾ, ਬਸ ਬੈੱਡ ਪਾ ਦਈਏ। ਹੁਣ ਬੈੱਡ ਪਾਉਣ ਤੋਂ ਬਾਅਦ ਸਟਾਫ ਵਰਕਰਾਂ ਨੂੰ ਜਿਹੜੇ ਗਰੀਸ ਤੇਲ ਮਾਰਨਾ ਤੇਲ ਮਾਰਿਆ ਜਾਊਗਾ ਵਿੱਚ ਵੜ ਕੇ, ਢਿੱਲੇ ਤਾਂ ਹੈ ਨਹੀਂ ਨਾ, ਕਣਕ ਤੋਂ ਪਹਿਲਾਂ ਮੱਕੀ ਤੋਂ ਪਹਿਲਾਂ ਇਹਨਾਂ ਓਕੇ ਦੀ ਰਿਪੋਰਟ ਕਰਕੇ ਪਾਏ ਤੇ ਆਪਣੇ ਇਹ ਮੰਨ ਲਓ ਸਾਰੇ ਸੈਟਮੈਂਟ ਕਰਕੇ ਪਾਏ ਤੇ ਪ੍ਰਾਈਮਰ ਲੱਗੇ ਤੇ ਕੱਲ੍ਹ ਮਾਰਨਾ, ਉਹ ਥੋੜ੍ਹਾ ਜਿਹਾ ਬਚਿਆ ਤਾਂ ਲੱਗ ਲੁੱਗ ਗਿਆ, ਬਸ ਇੱਧਰਲਾ ਸਾਈਡ ਹੀ ਹੋਇਆ ਕਵਰ। ਹਾਂ ਗੁਣਤੀ ਕਿਵੇਂ ਆ?
ਵਧੀਆ ਜੀ ਵਧੀਆ।
ਹੋਰ ਕਿੰਨਾ ਕੁ ਲਾਤੀ ਜੀਰੀ ਐਤਕੀ?
ਠੀਕ ਹੈ ਜੀ। ਜੀਰੀ ਮੈਂ ਲਾਦਾ ਜੀ 150 ਕਿੱਲਾ।
ਬੱਲਾ ਬੱਲਾ ਧੂੜੇ ਕੱਢਤੀ, ਤੇਰਾ ਸਾਲਾ ਰਿਕਾਰਡ ਹੀ ਹੁੰਦਾ।
ਹਾਂਜੀ। ਬਸ ਮਿਹਨਤ ਕਰਨਾ ਚਾਹੀਦਾ ਜੀ।
ਹੁਣ ਸਪਰੇਅ ਕਰਦਾ?
ਹਾਂਜੀ ਹਾਂਜੀ।
ਵਧੀਆ ਚੱਲੀ ਜਾਂਦਾ ਕੰਮ?
ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਠੀਕ ਆ। ਪਿੰਡ ਨੂੰ ਨਹੀਂ ਭੱਜਿਆ ਐਤਕੀ?
ਨਹੀਂ, ਪਿੰਡ ਹਾਲੇ ਨਹੀਂ ਜਾਣਾ ਜੀ।
ਹਾਂ, ਸਪਰੇਅ ਕਰਕੇ ਜਾਏਗਾ?
ਹਾਂਜੀ। ਸਪਰੇਅ ਕਰਕੇ ਫਿਰ ਜਾਊਂਗਾ ਜੀ।
ਹਾਂ, ਦਾੜੀ ਦੂੜੀ ਬੜੀ ਖਤਰਨਾਕ ਰੱਖੀ ਆ।
ਬਸ ਕਿਆ ਕਰੀਏ, ਟਾਈਮ ਹੀ ਨਹੀਂ ਲੱਗਦਾ, ਸਪਰੇਅ ਕਰਦੇ ਕਰਦੇ ਹਨੇਰਾ ਹੋ ਜਾਂਦਾ ਜੀ।
ਹੈਂ, ਸਾਡੇ ਪਿੰਡ 'ਚ ਬੁੜਾ ਹੋ ਗਿਆ ਮੂੰਹ ਵਾਲਿਆ। ਹੈਂ ਕੌਣ ਤੇ ਕਿੰਨੇ ਸਾਲ ਹੋ ਗਏ ਉਰੇ ਆਉਂਦੇ ਨੂੰ?
ਬਸ ਪੂਰੀਆਂ ਤਾਂ। ਮੈਨੂੰ ਉਰੇ ਆਉਂਦੇ ਹੋਏ ਹੋ ਗਿਆ ਜੀ 25 ਸਾਲ ਹੋ ਗਏ ਜੀ।
ਤੈਨੂੰ ਮੈਂ ਇੰਨਾ ਜ਼ੋਰ ਲਾਇਆ ਤੇ ਜੇ ਤੂੰ ਮੱਕੀ ਤੇ ਚੱਲਦਾ ਨਾ, ਮੱਕੀ ਤੇ ਆਪਾਂ ਦਸਮੇਸ਼ ਮਸ਼ੀਨ ਲਿਆਉਣੀ ਤੀ ਤੇ ਘੱਟੋ ਘੱਟ ਵੀ ਤੈਂ ਤੇਰਾ ਤੇਰਾ ਹੀ 3-4 ਲੱਖ ਦਾ ਕੰਮ ਕਰ ਦੇਣਾ ਉਹਦਾ।
ਹਾਂਜੀ ਹਾਂਜੀ। ਉਹ ਫਿਰ ਇੱਧਰ ਵੀ ਤਾਂ ਹਮੇਸ਼ਾ ਰਹਤਾ ਜੀ, ਪੱਕੇ ਉਰੇ ਰਹਿੰਦਾ ਜੀ, ਉਹ ਵੀ ਦੇਖਣਾ ਪੈਂਦਾ।
ਗਾਹਾਂ ਨੂੰ ਬੰਦੇ ਲੈ ਕੇ ਆਈ ਚੰਗਾ, ਜ਼ਿਆਦੇ ਬੰਦੇ ਲੈ ਕੇ ਆਏ ਆਪਾਂ, ਮਸ਼ੀਨ ਨਾ ਇੱਕ ਲੇਬਰ ਤੇ ਚਲਾਵਾਂਗੇ।
ਠੀਕ ਹੈ ਜੀ। ਹਾਂ, ਠੀਕ ਹੈ ਜੀ, ਠੀਕ ਹੈ, ਜ਼ਰੂਰ ਲੈ ਕੇ ਆਉਂਗਾ ਜੀ, ਠੀਕ ਹੈ ਜੀ।
ਹਾਂ, ਕਿਉਂ ਐ ਵੀ ਇੱਕ ਮਸ਼ੀਨ ਲੇਬਰ ਤੇ ਚੱਲੀ ਹੋਈ ਤੇ ਨਾਲੇ ਤੇਰਾ ਕੋਲ ਬਣੂ, ਨਾਲੇ ਮੇਰਾ ਬਣੂ। ਮੇਰੀ ਮਸ਼ੀਨ ਖੜੀ ਰਹੀ, ਨਹੀਂ ਮੇਰੀ ਮਸ਼ੀਨ ਚੱਲੀ ਜਾਣੀ ਤੀ ਤੇਰੇ ਬਹਾਨੇ।
ਠੀਕ ਹੈ ਜੀ।
ਹੋਰ ਠੀਕ ਆ?
ਵਧੀਆ ਜੀ, ਵਧੀਆ।
ਚੱਲ ਠੀਕ ਆ, ਚਾਹ ਪਲਾਈਏ?
ਬਸ ਜੀ, ਬਸ।
ਲਿਆ ਮਨੋਜ, ਬੈਰਿੰਗ ਇਹਦਾ ਪੁੱਤ ਲਾ ਲਾ ਨਟ ਜਿਹਾ, ਨਟ ਪਾ ਕੇ ਤੇ ਕੱਸ ਕੇ ਨਾ ਲਿਆ, ਫਿਰ ਇਹਦਾ ਕਰ ਦਈਏ ਕੰਮ ਰੈਡੀ। ਹੁਣ ਬਸ ਆਪਣਾ ਕੰਮ ਥੋੜਾ ਹੀ ਆ ਨਾ। ਸੈੱਟ ਆ ਜਿਹੜਾ ਆਪਾਂ ਕਣਕ ਵਾਲਾ ਹੀ, ਮੱਕੀ ਵਾਲਾ ਸੈੱਟ ਉਹੀ ਪਾ ਦੇਣਾ ਮੂੰਗੀ ਵਾਸਤੇ ਵਧੀਆ ਨਾਲੇ ਹਨਾ। ਉਹਦਾ ਤੁਹਾਨੂੰ ਪਤਾ ਪਹਿਲਾਂ ਮੈਂ ਚਲਾਈ ਆ ਬਈ ਮੂੰਗੀ ਤੇ। ਚਲੋ ਹਰੇਕ ਦਾ ਆਪਣਾ ਆਪਣਾ ਹਿਸਾਬ ਆ ਨਾ, ਕਿਹਨੂੰ ਕਿਸੇ ਦੀ ਸੈਟਿੰਗ ਜਮੀ ਹੋਈ ਆ, ਕਿਹਨੂੰ ਕੋਈ, ਕਿਸੇ ਨੂੰ ਕੋਈ ਜਮੀ ਹੋਈ, ਕਿਸੇ ਨੂੰ ਕੋਈ ਜਮੀ ਹੋਈ। ਪਰ ਮੈਨੂੰ ਜਿਹੜਾ ਕਣਕ ਵਾਲਾ ਹਨਾ, ਮੱਕੀ ਵਾਲਾ ਸੈੱਟ ਆ, ਕਣਕ ਵਾਲਾ ਥ੍ਰੈਸ਼ਰ, ਮੱਕੀ ਵਾਲੀ ਬਾਸਕਟ ਬਹੁਤ ਸੋਹਣੇ ਚੱਲਦੇ ਆ ਮੂੰਗੀ ਤੇ ਇਹ। ਪਿਛਲੇ ਸਾਲ ਮੈਂ ਸੋਆਬੀਨ ਵੀ ਬਾਈ ਇਹਨਾਂ ਨਾਲੇ ਵੱਢੀ ਤੀ। ਬਾਕੀ ਤੁਹਾਨੂੰ A to Z ਆ ਨਾ ਵੀ ਵੀਡੀਓ ਦੇ ਵਿੱਚ ਸਾਰਾ ਦਿਖਾਊਂਗਾ। ਘੈਂਟ ਗੱਲਾਂ ਬਾਤਾਂ ਕਰਾਂਗੇ ਨਾਲੇ ਹੋਰ ਵੀ, ਨਾਲੇ ਤੁਹਾਨੂੰ ਮਸ਼ੀਨ ਦਾ ਦਿਖਾਊਂ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਧੰਨਵਾਦ MSN ਗੁਰਦਿਆਲਪੁਰੀਆਂ ਦੀ ਟੀਮ ਦਾ, ਪੰਮੇ ਬਾਈ ਦਾ, ਪ੍ਰਵੀਨ ਬਾਈ ਦਾ ਹਨਾ, ਸਾਡੇ ਵੱਡੇ ਫੋਰਮੈਨ ਅੰਕਲ ਜੀ ਦਾ, ਬਾਕੀ ਮਨਿੰਦਰ ਬਾਈ ਦਾ, ਸਾਰੇ ਸੱਜਣ ਮਿੱਤਰਾਂ ਦਾ, ਅੰਗਰੇਜ਼ ਬਾਈ ਸਪੈਸ਼ਲ ਬਹੁਤ ਵਧੀਆ ਬੰਦਾ ਬਾਈ, ਮੈਂ ਕਹਿੰਦਾ ਰੌਣਕ ਲਾ ਕੇ ਰੱਖੀ ਆ ਉਹਨੇ ਵੀ। ਸੂਆ ਕੋਲ ਦਾ, ਜਦੋਂ ਗਰਮੀ ਲੱਗਦੀ ਚੱਲ ਵਿੱਚ, ਚੱਲ ਵਿੱਚ। ਚਲੋ ਹੱਸਦੇ ਖੇਡਦੇ ਆ ਨਾ ਟਾਈਮ ਜਿਹੜੇ ਦੋ ਤਿੰਨ ਦਿਨ ਲੰਘੇ, ਬਹੁਤ ਸੋਹਣੇ ਲੰਘੇ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਸਾਡੀ ਵੀਡੀਓ ਦੇਖਣ ਲਈ ਰੱਬ ਰਾਖਾ, ਧੰਨਵਾਦ ਜੀ।